ਕੁੜੇ ਭੈਣੇ ਪੁੱਛ ਲੈ ਹੁਣ ਹਰਪ੍ਰੀਤ ਨੂੰ, ਫਿਰ ਤੈਨੂੰ ਵੀ ਘਰੇ ਗਈ ਨੂੰ ਹਾਲ ਹਾਲ ਕਰਨਗੇ ਵੀ ਬੈਠੀ ਰਹੀ ਆ ਉੱਥੇ, ਕੰਮ ਦਾ ਟਾਈਮ ਹੈ।
ਤੇ ਹੋਰ ਤੈਨੂੰ ਪਤਾ ਬਹੂ ਜਾ ਕੇ ਬੋਲੂਗੀ ਵੀ ਟਲਦੀ ਕੰਮ ਤੋਂ ਉੱਥੇ ਜਾ ਕੇ ਬਹਿ ਗਈ।
ਤੇ ਉਹ ਤਾਂ ਕਹੂਗੀ, ਉਹਨੂੰ ਕੀ ਪਤਾ ਵੀ ਕੀ ਉਲਝਾ ਪਿਆ ਪਿਆ ਗਾ, ਨਾ ਉਹਨੂੰ ਦੱਸਣ ਜੋਗ ਰਿਆ।
ਹਾਂ,
ਸੱਦ ਲੈ, ਪੁੱਛ ਲੈ ਕੀ ਕਹਿੰਦੀ ਇੱਕ ਵਾਰੀ।
ਤੈਨੂੰ ਪਤਾ ਹੁਣ ਬਗਾਨਿਆਂ ਧੀਆਂ ਨੂੰ ਕੀ ਗ- ਇਹੋ ਜਿਹੀਆਂ ਗੱਲਾਂ ਦੱਸੀਏ, ਕੱਲ ਨੂੰ ਮਿਹਣੇ ਦੇਣਗੀਆਂ ਵੀ ਸੋਡੀਆਂ ਕਿਹੜਾ ਬਾਹਲੀਆਂ ਚੰਗੀਆਂ।
ਤਾਂ ਹੀ ਤਾਂ ਕਹਿੰਦੀ ਆ ਫਿਰ ਵੀ ਆਪਦਾ ਆਪਦੀ ਪੱਤ ਲੈ ਕੇ ਜਾ ਵੜਾ, ਤੂੰ ਵੀ ਐਵੇਂ ਹਜਾ ਲਹਾਏਗੀ ਫਿਰ ਜਾ ਕੇ ਨੋਹਾਂ ਤੇ।
ਹਾਂ ਕੁੜੇ ਹਰਪ੍ਰੀਤ, ਹਰਪ੍ਰੀਤ
ਇਹ ਤਾਂ ਹੈਗੀ ਇਹ ਜਿਹੀ ਤਾਂ ਨਹੀਂ ਕੰਮ ਦੀ ਕਲਪਨਾ ਕਿਸੇ ਦੀ।
ਹਾਂਜੀ।
ਕਰ ਲਈ ਉਹ ਮੁੰਡੇ ਨਾਲ ਗੱਲ?
ਹਾਂਜੀ ਮਾਸੀ, ਮੈਂ ਕਰ ਲਈ ਸੀ ਗੱਲ।
ਕਿਹੜਾ ਪਿੰਡ ਹੈ?
ਬਠਿੰਡੇ ਕੋਲ ਹੀ ਪਿੰਡ ਹੈ।
ਬਠਿੰਡੇ ਕੋਲੇ ਪਿੰਡ ਹੈ? ਪਿੰਡ ਦਾ ਨਾਂ ਤਾਂ ਹੋਊ ਕੋਈ।
ਮੰਮੀ, ਬਠਿੰਡਾ ਹੀ ਮੰਨੋ, ਬਠਿੰਡੇ 'ਚ ਹੀ ਰਹਿੰਦੇ ਆ।
ਲੈ
ਲੈ, ਮੰਨੋ ਆ ਕੇ ਵੇਖ ਲੈ ਗੱਲਾਂ ਕਰਦੀ।
ਐ ਕਿਵੇਂ ਅਸੀਂ ਬਠਿੰਡਾ ਮੰਨੀਏ?
ਹਾਂ,
ਬਠਿੰਡੇ ਕੋਲ ਤਾਂ ਬਥੇਰੇ ਹੀ ਪਿੰਡ ਨੇ।
ਮਾਸੀ, ਜਦੋਂ ਉਹਨੇ ਕਹਿ ਹੀ ਦਿੱਤਾ ਵੀ ਬਠਿੰਡੇ ਕੋਲ ਪਿੰਡ ਹੈ, ਜਿੰਨਾ ਕੁ ਉਹਨੇ ਦੱਸਿਆ ਉਹਨਾਂ ਕੁ ਮੈਂ ਤੁਹਾਨੂੰ ਦੱਸਤਾ।
ਨਾ ਅਸੀਂ ਤੇਰੇ ਨਾਲ ਭਕਾਈ ਮਾਰੀ ਜਾਂਦੇ ਆ, ਜਦੋਂ ਤੈਨੂੰ ਤਾਂ ਉਹ ਪੂਰੀ ਗੱਲ ਦੱਸਦਾ ਨਹੀਂ ਤੇ ਸਾਨੂੰ ਕੀ ਦੱਸੂਗਾ?
ਮਾਸੀ, ਪੂਰੀ ਗੱਲ ਕਿਉਂ ਨਹੀਂ ਦੱਸੀ? ਦੱਸੀ ਤਾਂ ਜਾਂਦਾ ਹੁਣ ਸਾਰੀ ਗੱਲ।
ਇਹ ਪੁੱਤ ਸਾਰੀ ਉਮਰ ਦਾ ਕੰਮ ਹੈ, ਕੋਈ ਐ ਹੈ ਨਹੀਂ ਵੀ ਤੂੰ ਅੱਜ ਜਾ ਆਈ ਸਵੇਰੇ ਤੂੰ ਚੱਕ ਕੇ ਝੋਲਾ ਉੱਥੋਂ ਆ ਜਾਏਂਗੀ। ਮਾੜਾ ਮੋਟਾ ਅਕਲ ਨੂੰ ਹੱਥ ਮਾਰ। ਜਦੋਂ ਤੈਨੂੰ ਉਹ ਐ ਨਹੀਂ ਦੱਸਦਾ ਵੀ ਮੇਰਾ ਕਿਹੜਾ ਪਿੰਡ ਹੈ, ਤੇ ਕਿੱਥੇ ਵਿਆਹ ਕੇ ਲੈ ਕੇ ਜਾਊਗਾ ਤੈਨੂੰ ਉਹ?
ਮੰਮੀ, ਉਹਨੇ ਕਿਉਂ ਨਹੀਂ ਦੱਸਿਆ? ਮੈਨੂੰ ਸਭ ਕੁਝ ਦੱਸਤਾ। ਜਦੋਂ ਤੁਸੀਂ ਮਿਲਣਾ ਹੋਇਆ ਉਹਨੂੰ ਮੈਨੂੰ ਦੱਸ ਦਿਓ, ਮੈਂ ਉਹਨੂੰ ਫੋਨ ਤੇ ਦੱਸ ਦੂੰਗੀ।
ਨਾ ਜਦੋਂ ਮਿਲਣ ਦਾ ਕੀ ਮਤਲਬ ਆ? ਆਹ ਤੇਰੀ ਮਾਸੀ ਮਿਲਣ ਵਾਸਤੇ ਤਾਂ ਆਈ ਬੈਠੀ ਐ। ਤੈਨੂੰ ਉਹਦੇ ਵੀ ਇਹਨੇ ਇਹੀ ਗੱਲ ਕਹੀ ਵੀ ਭਾਈ ਸਾਨੂੰ ਮਿਲਾ ਮੁੰਡੇ ਨੂੰ, ਅਸੀਂ ਗੱਲਬਾਤ ਕਰੀਏ।
ਉਹ ਮੰਮੀ, ਉਹ ਵਿਹਲਾ ਹੈ ਨਹੀਂ ਹਜੇ, ਕੰਮਾਂ ਕਾਰਾਂ 'ਚ ਬਿਜੀ ਆ।
ਅੱਛਾ, ਨਾ ਉਹ ਵਿਹਲਾ ਹੈ ਨਹੀਂ, ਅਸੀਂ ਵਿਹਲੇ ਆ ਜਿਹੜਾ ਮੈਂ ਕੰਮ ਛੱਡ ਕੇ ਆ ਬੈਠੀ ਆ ਇੱਥੇ ਤੇਰੀਆਂ ਮਿੰਨਤਾਂ ਕਰੀ ਜਾਂਦੀ ਆ।
ਮਾਸੀ, ਤੁਸੀਂ ਐਂ ਕਾਹਤੋਂ ਕਰੀ ਜਾਂਦੇ ਹੋ?
ਇਹਨਾਂ ਦੇ ਵੀ ਪੁੱਤ ਮਸ਼ੀਨ ਲੱਗੀ ਪਈ ਐ, ਇਹਨੇ ਵੀ ਕੰਮਕਾਰ ਘਰ ਦੇ ਦੇਖਣੇ ਆ। ਹੁਣ ਇੱਥੇ ਤਾਂ ਨਹੀਂ ਇਹ ਬੈਠੀ ਰਹੂਗੀ ਆਪਣੇ ਸਰਾਣੇ।
ਮੰਮੀ, ਉਹ ਗੱਲ ਤਾਂ ਮੈਂ ਤੁਹਾਡੀ ਸਮਝਦੀ ਆ, ਕੋਈ ਨਾ ਇੱਕ ਦੋ ਦਿਨਾਂ ਦੀ ਗੱਲ ਆ, ਉਹਨੂੰ ਵਿਹਲਾ ਹੋ ਜਾਂਦੇ ਫਿਰ ਆ ਜਾਊਗਾ।
ਇੱਕ ਦੋ ਦਿਨਾਂ ਦੀ ਤਾਂ ਗੱਲ ਹੈਗੀ ਆ, ਇਹ ਫਿਰ ਘਰੇ ਕੀ ਕਹਿ ਕੇ ਆਊਗੀ ਦੁਬਾਰੇ, ਕੀ ਦੱਸੂਗੀ ਜਾ ਕੇ ਹੁਣ ਮੈਂ ਕੀ ਕਰਕੇ ਆਈ ਆ? ਤਾਂ ਤੇਰੇ ਨਾਲ ਮੱਥਾ ਮਾਰਦੇ ਆ ਵੀ ਗੱਲ ਕੋਈ ਸਿਰੇ ਲਾ ਦੇ ਜੇ ਹੁੰਦੀ ਆ, ਨਹੀਂ ਭਾਈ ਜਿੱਥੇ ਕਹਿੰਦੀ ਐ ਅਸੀਂ ਤਾਂ ਉੱਥੇ ਕਰ ਦਿਆਂਗੇ ਫਿਰ।
ਨਹੀਂ ਨਹੀਂ ਮੰਮੀ, ਉੱਥੇ ਵਿਆਹ ਨਹੀਂ ਕਰਾਉਂਦੀ ਮੈਂ ਜਿੱਥੇ ਮਾਸੀ ਕਰਵਾਊਗੀ।
ਤੇਰੇ ਕੋਲੇ ਨਾ ਅੱਜ ਅੱਜ ਦਾ ਦਿਨ ਹੈ ਤੇ ਮੈਨੂੰ ਸਾਰੀ ਪੂਰੀ ਕਲੀਅਰ ਗੱਲ ਦੱਸ ਦੇ, ਤੇ ਨਹੀਂ ਮੈਂ ਤਾਂ ਉੱਥੇ ਪੱਕੀ ਕਰ ਦੂੰਗੀ ਜਿੱਥੇ ਕਿਹਾ।
ਮਾਸੀ, ਐਵੇਂ ਕਿਵੇਂ ਮੇਰੇ ਬਿਨਾਂ ਪੁੱਛੇ ਤੁਸੀਂ ਪੱਕੀ ਕਰ ਦੋਗੇ ਗੱਲ?
ਨਾ ਫਿਰ ਤੂੰ ਤਾਂ ਭਾਈ ਪੀਂਘ ਪਾ ਲਈ, ਹੋਰ ਅਸੀਂ ਕੀ ਕਰਾਂਗੇ ਹੁਣ? ਜਿਵੇਂ ਸਾਨੂੰ ਲੋਟ ਲੱਗਿਆ ਫਿਰ ਅਸੀਂ ਤਾਂ ਉਵੇਂ ਕਰਾਂਗੇ।
ਘਰ ਦਾ ਨਹੀਂ ਪਤਾ ਸਾਰਾ ਤੈਨੂੰ, ਉਹਦੇ ਪਰਿਵਾਰ ਦਾ ਨਹੀਂ ਪਤਾ, ਉਹੀ ਮਗਰ ਲੱਗੀ ਫਿਰਦੀ ਐ।
ਮਾਸੀ, ਉਹੀ ਕਿਉਂ ਮਗਰ ਲੱਗੀ ਪਈ ਹੈ? ਮੈਨੂੰ ਸਾਰਾ ਹੀ ਪਤਾ, ਉਹਦੇ ਪਰਿਵਾਰ ਦਾ ਵੀ ਪਤਾ, ਨਾਲੇ ਇਕੱਲੇ ਮਾਂ, ਦੋ ਜਣੇ ਨੇ ਉਹ।
ਮੇਰੀ ਗੱਲ ਸੁਣ, ਇੱਕ ਵਾਰੀ ਹੋਰ ਪੁੱਛ ਲੈ, ਇਦੋਂ ਬਾਅਦ ਅਸੀਂ ਤੇਰਾ ਸਵਾਲ ਜਵਾਬ ਇੱਥੇ ਕੁਝ ਨਹੀਂ ਕਰਨਾ ਤੇ ਚੁੱਪ ਕਰਕੇ ਮੈਂ ਰਿਸ਼ਤਾ ਕਰ ਆਉਂਗੀ ਇੱਥੇ, ਤੇਰੀ ਮਾਸੀ ਕਹਿੰਦੀ ਆ।
ਕੋਈ ਨਾ, ਮੈਂ ਪੁੱਛ ਕੇ ਦੱਸ ਦਨੀ ਆ ਤੁਹਾਨੂੰ।
ਹਾਂ ਦੱਸ ਦੇ ਫਿਰ, ਇਹਨੇ ਜਾਣਾਗਾ ਆਥਣ ਨੂੰ, ਮੈਂ ਤੈਨੂੰ ਦੱਸਾਂ।
ਚੰਗਾ।
ਹਾਂ ਬਾਈ ਜਾ ਨਹੀਂ ਅੰਦਰ ਬਾਹਰ ਜੜ ਕੇ ਨਿਕਲਦੀ ਨਹੀਂ ਮੁੜ ਕੇ ਬਾਹਰ।
ਅਜੀਬ ਜੀ ਸਾਡੇ ਮੂਹਰੇ ਤੇ ਚਲਾਉਣੀ ਐ, ਜੇ ਮਨੀ ਨੂੰ ਪਤਾ ਲੱਗ ਗਿਆ ਨਾ ਤੈਨੂੰ ਵੱਢ ਕੇ ਨੱਪ ਦੂਗਾ।
ਮਾਸੀ, ਹਜੇ ਵੀਰੇ ਕੋਲ ਕੋਈ ਗੱਲ ਨਾ ਕਰੀ।
ਅੱਛਾ, ਅਸੀਂ ਤੇਰੇ ਮੂੰਹ ਕਨੀ ਦੇਖੀ ਜਾਈਏ, ਤੇਰੇ ਜੋਗੇ ਹੀ ਰਹਿ ਗਏ, ਫਿਰ ਸਾਨੂੰ ਕਾਹਨੂੰ ਹੋਰ ਕੋਈ ਕੰਮ ਐ?
ਕੋਈ ਨਾ ਮਾਸੀ, ਮੈਂ ਅੱਜ ਗੱਲ ਕਰਕੇ ਤੁਹਾਨੂੰ ਦੱਸ ਦਨੀ ਆ। ਮਾਸੀ ਬਣ ਕੇ ਵੀਰੇ ਕੋਲ ਕੋਈ ਗੱਲ ਨਾ ਕਰੀ।
ਨਹੀਂ, ਜੇ ਵੀਰੇ ਕੋਲੇ ਗੱਲ ਕਰਨੀ ਹੁੰਦੀ ਨਾ, ਅਸੀਂ ਕਰ ਦਾਂਦੀਆਂ। ਅਸੀਂ ਫਿਰ ਵੀ ਅਸੀਂ ਸੋਚਦੇ ਆਂ ਵੀ ਚੱਲ ਕੋਈ ਗੱਲ ਨਹੀਂ, ਕਿਸੇ ਗੱਲ ਰਾਹ ਪੈ ਜੇ।
ਨਹੀਂ, ਮੈਂ ਆਈ ਡਰਦੀ ਆ ਵੀ ਇਹਦੀ ਗੁੱਤ ਨੂੰ ਬਟਾ ਦੇ ਦੂਗੀ, ਉਹਨੂੰ ਪਤਾ ਲੱਗ ਗਿਆ ਤੇ ਪਤਾ ਭੈਣੇ ਉਹਨੂੰ ਲੱਗ ਹੀ ਜਾਊਗਾ, ਮੈਂ ਤੈਨੂੰ ਦੱਸਾਂ ਜਿਹੜੇ ਹਿਸਾਬ ਨਾਲ ਲੱਛਣ ਕਰਦੀ ਆ ਇਹ।
ਜਦੋਂ ਇਹੋ ਜਿਹੀਆਂ ਬਹਿਬਤਾ ਕਰਦੀ ਹੈ, ਲੱਗੂਗਾ ਹੀ ਪਤਾ।
ਹਾਂ, ਜਾਂ ਕਰ ਲੈ ਫੋਨ ਨਿੱਜ, ਜਾ ਪੁੱਛ ਲੈ ਉਹਨੂੰ ਜਾਂ ਕੁਛ ਬਾਹਰ ਉੱਤਰ ਦਿੰਦਾ ਤੈਨੂੰ।
ਮੈਨੂੰ ਤਾਂ ਪਤਾ ਲੱਗੇ ਚਾਹੇ ਨਾ ਲੱਗੇ, ਤੁਸੀਂ ਭਾਵੇਂ ਲਵਾ ਦਿਓ।
ਆਹੋ, ਫਿਰ ਲਵਾਵਾਂਗੇ ਇਸ ਤਾਂ, ਹੋਰ ਤੈਨੂੰ ਪੂਛ ਕੇ ਬਿਠਾਵਾਂਗੇ ਇੱਥੇ ਅਸੀਂ। ਲੈ ਮੈਨੂੰ ਨਹੀਂ ਲੱਗਦਾ ਭੈਣੇ ਕੋਈ ਗੱਲ ਦੇ ਵਿੱਚ ਤੰਤ ਹੈਗਾ।
ਇਹ ਤਾਂ ਗੱਲ ਤੇ ਹੀ ਨਹੀਂ ਆਉਂਦੀ ਇਹ ਤਾਂ।
ਹਾਂ ਨਾ ਭੈਣੇ, ਮੁੰਡਾ ਹੀ ਝੂਠ ਬੋਲਦਾ ਮੈਨੂੰ ਤਾਂ ਲੱਗਦਾ ਇਹਨੂੰ।
ਹਾਂ,
ਇਹ ਕਮਲੀ ਆ ਜਿਹੜੀ ਮਗਰ ਲੱਗ ਗਈ ਇਹ।
ਇਹਨੂੰ ਤਾਂ ਕੁਛ ਨਹੀਂ ਦੱਸਿਆ ਉਹਨੇ, ਨਾ ਆਪਦਾ ਘਰ ਦਾ ਦੱਸਿਆ, ਨਾ ਆਪਦੇ ਪਰਿਵਾਰ ਦਾ ਦੱਸਿਆ।
ਹਾਂ, ਬਾਹਰ-ਬਾਹਰ ਫਿਰਦੀ ਆ ਉਹਨਾਂ ਨਾਲ।
ਉਹੀ ਇਹਨੂੰ ਝੂਠ ਮਾਰੀ ਜਾਂਦਾ। ਹਾਂ, ਬਾਹਰ ਕਿਤੇ ਆ ਜਾਂਦਾ, ਉੱਥੇ ਗੱਲਾਂ ਬਾਤਾਂ ਕਰ ਲੈਂਦੇ ਆ ਬਸ।
ਹਾਂ ਆਹੋ, ਇਹਨੂੰ ਇਹਨੂੰ ਵੀ ਚੱਜ ਨਹੀਂ, ਆਪਣੇ ਵਾਲੀ ਨੂੰ ਵੀ ਚੱਜ ਨਹੀਂ ਭੋਰਾ।
ਹਾਂ
ਗੱਲ ਤਾਂ ਵੇਖ ਕਿਵੇਂ ਕਰਦੀ, ਇੱਕ ਬਠਿੰਡੇ ਦੇ ਨਾਲ ਹੀ ਪਿੰਡ ਆ, ਵੀ ਤੂੰ ਉਹਨੂੰ ਸਮਾਰ ਕੇ ਪੁੱਛ ਵੀ ਤੇਰਾ ਕਿਹੜਾ ਪਿੰਡ ਆ ਭਾਈ, ਮੇਰੇ ਘਰ ਦੇ ਪੁੱਛਦੇ ਆ।
ਹਾਂ। ਨਹੀਂ ਭੈਣੇ, ਜਿਵੇਂ ਉਹਨੂੰ ਕਹਿ ਤਾ ਉਵੇਂ ਇਹਨੇ ਕਹਿਤਾ ਵੀ ਬਠਿੰਡੇ ਦੇ ਨਾਲ ਹੈ। ਇਹ ਕਿਹੜਾ ਜਾ ਕੇ ਦੇਖ ਕੇ ਆਈ ਹੈ?
ਤਾਂ ਹੀ ਤਾਂ ਕਹਿੰਦੇ ਆ ਫਿਰ ਕਮਲੀ ਤਾਂ ਆਪਦੀ ਆ ਜਿਹੜੀ ਮਗਰ ਲੱਗੀ ਆ, ਕਿਸੇ ਨੂੰ ਕੀ ਦੋਸ਼ ਦਾ।
ਹਾਂ, ਚੱਲ ਕੋਈ ਨਾ, ਇਹਨੂੰ ਪੁੱਛ ਲੈਣ ਦੇ, ਫਿਰ ਕਰਦੇ ਆਂ ਗੱਲ। ਨਹੀਂ,
ਚੱਲ ਫਿਰ ਤੂੰ ਦੇਖ ਲੈ, ਅੱਜ ਦਾ ਦਿਨ ਰਹਿ ਪਾ, ਇਹਨੇ ਕੋਈ ਬਾਹਰ ਉੱਤਰ ਦਿੰਦੀ ਹੈ ਦਿੰਦੀ ਨਹੀਂ, ਫਿਰ ਤੜਕੇ ਵਗ ਜੀ।
ਕੀ ਕਰਾਂ ਫਿਰ, ਹੁਣ ਰਹਿਣਾ ਹੀ ਪਊ ਅੱਜ ਦਾ ਦਿਨ ਤਾਂ।
ਹਾਂ, ਕੰਮ ਦਾ ਤਾਂ ਹੈਗਾ ਹੀ ਆ ਹੁਣ।
ਤੈਨੂੰ ਪਤਾ ਕੰਮ ਦਾ ਟਾਈਮ ਹੈ। ਹਾਂ, ਕੱਲੀ ਜਣੀ ਹੁਣ ਪਸ਼ੂਆਂ ਕਨੀ ਹੋਵੇ ਕਿ ਰੋਟੀ ਟੁੱਕ ਕਨੀ ਹੋਵੇ ਉਹ।
ਸਹੀ ਗੱਲ ਆ, ਆਪ ਨੂੰ ਤਾਂ ਸਾਰਾ ਦੇਖਣਾ ਪੈਂਦਾਗਾ।
ਹਾਂ।
ਇਹਨਾਂ ਨੂੰ ਕੀ ਆ, ਕੰਮਾਂ ਦੀਆਂ ਚੜੀ ਦੀ ਨਹੀਂ ਲੱਥੀ ਦੀ ਨਹੀਂ ਕੋਈ।
ਉਹ ਯਾਰ ਕਿਹੜੇ ਵੇਲੇ ਹੋ ਗਏ ਤੇ ਬੰਨ ਕੇ ਭਾਤੇ ਲਿਆ ਕੇ ਤੂੰ ਵੀ ਯਾਰ।
ਪਰ ਮੈਂ ਕੀ ਕਰਾਂ, ਤੂੰ ਆਪ ਹੀ ਤਾਂ ਕਹਿੰਦਾ ਸੀ ਵੀ ਗੱਲ ਕਰਨੀ ਹੈ। ਆ ਗਿਆ ਬਸ ਚੱਲੋ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ।
ਵਧੀਆ, ਤੁਸੀਂ ਮੈਨੂੰ ਮਿਲਣ ਬੁਲਾ ਲਿਆ, ਮੈਂ ਤੁਹਾਨੂੰ ਫੋਨ ਹੀ ਕਰਦੀ ਸੀਗੀ।
ਅੱਛਾ, ਹੋਰ ਕਿਵੇਂ?
ਹਾਂਜੀ। ਵਧੀਆ, ਤੁਸੀਂ ਦੱਸੋ ਵਧੀਆ?
ਠੀਕ ਹੈ, ਬਸ ਵਧੀਆ ਮੈਂ ਵੀ।
ਹੋਰ ਘਰੇ ਵਧੀਆ ਸਾਰੇ?
ਹੂੰ, ਵਧੀਆ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਪਹਿਲਾਂ ਤਾਂ ਮੈਨੂੰ ਐਂ ਦੱਸੋ ਤੁਹਾਡਾ ਪਿੰਡ ਕਿਹੜਾ, ਸਹੀ ਸਹੀ ਦੱਸੋ।
ਤੈਨੂੰ ਦੱਸਿਆ ਤਾਂ ਹੈ, ਬਠਿੰਡੇ ਦੇ ਨਾਲ ਹੀ ਹੈ। ਕੋਈ ਗੱਲ ਨਹੀਂ, ਦੱਸ ਦੂੰਗਾ, ਇੰਨੀ ਕੀ ਕਾਹਲੀ ਹੈ?
ਯਾਰ ਮੈਨੂੰ ਘਰੇ ਪੁੱਛਦੇ ਆ, ਮਾਸੀ ਪਤਾ ਅੱਜ ਕਿੰਨਾ ਕੁਝ ਬੋਲੀ ਮੈਨੂੰ।
ਕੀ ਕਹਿੰਦੇ ਆ ਹੁਣ ਘਰੇ ਤੈਨੂੰ?
ਉਹ ਕਹਿੰਦੇ ਮੈਂ ਤੇਰੇ ਕਰਕੇ ਇੱਥੇ ਬੈਠੀ ਆ, ਮੈਨੂੰ ਦੱਸ, ਮੈਂ ਮੁੰਡੇ ਕੋਲ ਜਾਣਾ, ਪਤਾ ਕਰਨਾ ਸਾਰਾ ਕੁਝ ਵੀ ਕੀ ਕੁਛ ਹੈ ਕੀ ਨਹੀਂ।
ਤੂੰ ਦੱਸ ਯਾਰ ਗੱਲ।
ਉਹ ਕੀ ਦੱਸੇ, ਤੁਸੀਂ ਦੱਸੋ ਨਾ।
ਗੱਲ ਕਰਨੀ ਆ ਉਹਨੇ ਤੇਰੇ ਨਾਲ ਕੋਈ।
ਮੇਰੇ ਨਾਲ
ਸਤਿ ਸ਼੍ਰੀ ਅਕਾਲ ਭਰਜਾਈ। ਮੈਂ ਤੈਨੂੰ ਐਂ ਕਹਿੰਦਾ ਸੀ, ਠੀਕ ਆ, ਪਹਿਲਾਂ ਤਾਂ ਮੈਂ ਮਾਫੀ ਮੰਗਦਾ ਇਹਦੇ ਵੱਲੋਂ ਹੈ।
ਮਾਫੀ?
ਉਹ ਗੱਲ ਹੀ ਇਹੋ ਜਿਹੀ ਆ, ਪਹਿਲਾਂ ਤਾਂ ਗੁੱਸਾ ਨਾ ਕਰੀ, ਠੀਕ ਆ, ਆਰਾਮਦਾਰੀ ਨਾਲ ਮੇਰੀ ਪੂਰੀ ਗੱਲ ਸੁਣ ਲਈ। ਜੇ ਤੈਨੂੰ ਚੰਗਾ ਲੱਗਿਆ ਤਾਂ ਠੀਕ ਆ, ਨਹੀਂ ਆਦਾ ਜਾ ਵੜੀ, ਠੀਕ ਆ। ਰੌਲਾ ਪਾਉਣ ਦੀ ਲੋੜ ਨਹੀਂ, ਇੱਥੇ ਕੋਈ ਦੇਖੇ ਤਾਂ ਆਪਾਂ ਜਲੂਸ ਕੱਢਦੇ ਭੈੜੇ ਲੱਗਾਂਗੇ।
ਵੀਰੇ ਗੱਲ ਦੱਸੋ ਕੀ ਹੈ, ਬਾਹਲੀ ਗੋਲ ਮੋਲ ਜੀ ਗੱਲ ਨਾ ਕਰੋ।
ਦੱਸ ਦੇ ਯਾਰ, ਗੱਲ ਦੱਸਣੀ ਪਊਗੀ ਉਹਨੇ ਦੱਸਣਾ ਹੈ।
ਉਹ ਯਾਰ ਗੱਲ ਤਾਂ ਐਂ ਆ, ਠੀਕ ਆ, ਵੀ ਮੈਨੂੰ ਇਹਨੇ ਦੱਸਿਆ ਸੀ ਵੀ ਤੁਸੀਂ ਘਰੇ ਵਿਆਹ ਦੀ ਗੱਲ ਕਰੀ ਆ ਹਨਾ, ਵੀ ਇਹਨਾਂ ਨਾਲ ਵਿਆਹ ਕਰਾਉਣਾ, ਠੀਕ ਆ। ਪਰ ਗੱਲ ਐਂ ਆ ਵੀ ਇਹਦੀ ਪਹਿਲਾਂ ਹੀ ਮੈਰਿਜ ਹੋਈ ਵੀ ਆ ਹੈਂ।
ਮੈਰਿਜ?
ਉਹ ਗੱਲ ਪਤਾ ਕੀ ਆ, ਇਹ ਤੁਹਾਨੂੰ ਪਸੰਦ ਕਰਦਾ ਸੀ, ਠੀਕ ਆ, ਤੁਹਾਨੂੰ ਖੋਹਣ ਤੋਂ ਡਰਦਾ ਸੀ, ਪਿਆਰ ਤੁਹਾਨੂੰ ਕਰਦਾ, ਇਹੋ ਜਿਹੀ ਗੱਲ ਨਹੀਂ, ਠੀਕ ਆ।
ਇਹੋ ਜਿਹੇ ਪਿਆਰ ਤੋਂ ਕੀ ਕਰਾਉਣਾ ਜਿਹੜਾ ਝੂਠ ਬੋਲੀ ਜਾਂਦਾ ਮੈਨੂੰ।
ਗੱਲ ਨੂੰ ਤੁਸੀਂ ਸਮਝੋ ਠੰਡੇ ਦਿਮਾਗ ਨਾਲ, ਠੀਕ ਆ। ਉਹ ਤੁਹਾਡੇ ਨਾਲ ਤਾਂ ਖੜਾ ਨਾ।
ਵੀਰੇ ਮੇਰੇ ਨਾਲ ਖੜਾ ਤੇ ਮੈਨੂੰ ਝੂਠ ਕਿਉਂ ਬੋਲਿਆ? ਜਦੋਂ ਇਹਦੇ ਵਿਆਹ ਹੋਇਆ ਹੋਇਆ ਸੀ, ਇਹਨੇ ਮੈਨੂੰ ਵਿਆਹ ਦੇ ਕਿਉਂ ਵਾਅਦੇ ਕੀਤੇ?
ਮੈਂ ਤੈਨੂੰ ਉਹੀ ਗੱਲ ਦੱਸਦਾ, ਉਹਦਾ ਘਰ ਵਾਲੀ ਨਾਲ ਨਾ ਡਿਵੋਰਸ ਦਾ ਚੱਲੀ ਜਾਂਦਾ, ਜਦੋਂ ਉਹਦਾ ਡਿਵੋਰਸ ਹੋ ਗਿਆ ਤੈਨੂੰ ਤੇਰੇ ਨਾਲ ਵਿਆਹ ਕਰਾ ਲੂਗਾ, ਫਿਰ ਤੁਸੀਂ ਰਹੀ ਜਾਇਓ ਤੇਰਾਂ ਸਾਲ ਛੇ ਮਹੀਨੇ, ਤੁਸੀਂ ਗੱਲ ਰੋਕ ਲਓ ਆਦੇ ਘਰੇ, ਠੀਕ ਆ? ਉਹਨਾਂ ਚਿਰ ਤੁਸੀਂ ਆਦਾ ਰਿਲੇਸ਼ਨ 'ਚ ਰਹੀ ਚੱਲੋ, ਉਸ ਤੋਂ ਬਾਅਦ ਦੇਖ ਲਿਓ ਜਿਵੇਂ ਲੋਟ ਆਏ।
ਨਹੀਂ ਨਹੀਂ ਵੀਰੇ, ਮੈਂ ਮੇਰੇ ਨਾਲ ਨਹੀਂ ਰਹਿ ਸਕਦੀ ਝੂਠੇ ਨਾਲ। ਇਹਨੇ ਮੈਨੂੰ ਧੋਖਾ ਦਿੱਤਾ, ਝੂਠ ਬੋਲਦਾ ਰਿਹਾ ਹਰ ਗੱਲ ਤੇ ਮੈਨੂੰ।
ਯਾਰ ਮੈਂ ਕੀ ਝੂਠ ਬੋਲਿਆ ਤੈਨੂੰ?
ਤੇ ਲਾਡੀ ਝੂਠ ਹੀ ਬੋਲਿਆ, ਤੂੰ ਮੈਨੂੰ ਤੇਰੀ ਮੈਰਿਜ ਦੀ ਗੱਲ ਕਿਉਂ ਨਹੀਂ ਦੱਸੀ?
ਹੁਣ ਇਹ ਗੱਲ ਦੱਸਣ ਵਾਲੀ ਸੀਗੀ, ਜੇ ਦੱਸ ਦਿੰਦਾ ਫਿਰ ਤੈਨੂੰ ਮੈਂ ਕਹੀ ਤਾਂ ਜਾਂਦਾ ਵੀ ਤਲਾਕ ਹੋ ਜਾਊਗਾ, ਉਸ ਤੋਂ ਬਾਅਦ ਵਿੱਚ ਮੈਂ ਤੇਰੇ ਨਾਲ ਰਹਿ ਲੂੰਗਾ ਯਾਰ।
ਉਹ ਇਹਦਾ ਤਾਂ ਘਰਦਿਆਂ ਨੇ ਧੱਕੇ ਨਾਲ ਕਰਤਾ ਸੀ ਵਿਆਹ, ਠੀਕ ਆ? ਉਹਦਾ ਕਰਕੇ ਹੁਣ ਇਹਦੀ ਨਹੀਂ ਬਣਦੀ ਵਾ, ਫਿਰ ਇਹ ਖਹਿੜਾ ਛੁੱਟੂ, ਇਹਦਾ ਤਲਾਕ ਹੋ ਜਾਊਗਾ ਹੈ, ਉਹ ਤੋਂ ਬਾਅਦ ਤੁਸੀਂ ਰਹੀ ਜਾਇਓ।
ਤੈਨੂੰ ਦੱਸੀ ਤਾਂ ਜਾਂਦਾ ਬਾਈ, ਮੈਂ ਪਿਆਰ ਤਾਂ ਤੈਨੂੰ ਹੀ ਕਰਦਾ ਨਾ।
ਇਹਨੇ ਤੈਨੂੰ ਤਾਂ ਹੀ ਨਹੀਂ ਦੱਸਿਆ, ਜੇ ਤੈਨੂੰ ਪਿਆਰ ਕਰਦਾ ਸੀ ਖੋਹਣ ਤੋਂ ਡਰਦਾ ਵੀ ਤੂੰ ਦੂਰ ਨਾ ਹੋ ਜਾਏ।
ਨਹੀਂ ਨਹੀਂ ਵੀਰੇ, ਜੇ ਪਿਆਰ ਕਰਦਾ ਸੀ ਤਾਂ ਮੈਨੂੰ ਸੱਚ ਦੱਸਦਾ ਇਹ।
ਸੱਚ ਦੱਸ ਤਾਂ ਦਿੱਤਾ ਫਿਰ ਅੱਜ ਹੁਣ।
ਅੱਜ ਤੁਸੀਂ ਨਹੀਂ ਦੱਸਿਆ, ਵੀਰੇ ਨੇ ਦੱਸਿਆ ਮੈਨੂੰ।
ਉਹ ਫਿਰ ਮੈਂ ਦੱਸਤਾ, ਬਾਈ ਨੇ ਦੱਸਤਾ, ਇੱਕੋ ਗੱਲ ਹੀ ਹੈ। ਜਦੋਂ ਅਸੀਂ ਗੱਲ
ਹਾਂ, ਜਦੋਂ ਮੈਂ ਸਾਰੀ ਘਰੇ ਗੱਲ ਕਰ ਲਈ।
ਜਦੋਂ ਮੈਂ ਤੇਰੇ ਨਾਲ ਗੱਲ ਕਰੀ ਸੀਗੀ ਉਦੋਂ ਵੀ ਇਹ ਮੇਰੇ ਨਾਲ ਹੀ ਸੀਗਾ ਨਾ।
ਉਹ ਮੈਂ
ਅੱਛਾ, ਤਾਂ ਹੀ ਤੁਸੀਂ ਮੈਨੂੰ ਲਾਰੇ ਲਾਈ ਗਏ, ਤਾਂ ਹੀ ਆਪਦਾ ਪਿੰਡ ਨਹੀਂ ਦੱਸਿਆ ਮੈਨੂੰ, ਕਿਹੜਾ ਪਿੰਡ ਆ ਤੁਹਾਡਾ।
ਉਹ ਚੱਲ ਪਿੰਡ ਤਾਂ ਕੋਈ ਨਹੀਂ, ਤੈਨੂੰ ਪਿੰਡ ਹੀ ਲੈ ਕੇ ਜਾਵਾਂਗੇ ਵਿਆਹ ਕੇ ਅਸੀਂ, ਹੈਂ? ਇਹੋ ਜਿਹੀ ਨਹੀਂ ਗੱਲ ਕਿਰਾ ਤੂੰ ਸਾਲ ਛੇ ਮਹੀਨੇ ਦਾ ਗੱਲ ਰੋਕ ਸਕਦੀ ਆ ਘਰੇ ਕਿ ਨਹੀਂ ਰੋਕ ਸਕਦੀ?
ਨਹੀਂ ਵੀਰੇ, ਮੈਂ ਇਹਦੇ ਪਿੱਛੇ ਮੈਂ ਘਰ ਦੇ ਤੋਂ ਸੁਣੀ ਜਾਂਦੀ ਆ, ਮੈਂ ਤਾਂ ਮੇਰੀ ਮਾਂ ਤੱਕ ਲੜਨ ਨੂੰ ਤਿਆਰ ਹੋ ਗਈ।
ਕੁਛ ਨਹੀਂ, ਤੂੰ ਗੱਲ ਸੁਣ ਮੇਰੀ, ਤੂੰ ਆਪ ਕਾਹਲੀ ਕੀਤੀ ਹੈ, ਤੂੰ ਆਪ ਘਰੇ ਗੱਲ ਕੀਤੀ। ਜਦੋਂ ਤੈਨੂੰ ਮੈਂ ਕਹੀ ਜਾਂਦਾ ਸੀ ਵੀ ਟਿਕਿਆ ਨਾ ਗੱਲ ਕਰ ਲੈ, ਕੋਈ ਨਹੀਂ ਕੋਈ ਨਹੀਂ ਹੋ ਜਾਊਗਾ। ਜਦੋਂ ਮੇਰਾ ਇੱਧਰੋਂ ਨਵੇੜਾ ਹੋ ਜਾਂਦਾ, ਮੈਂ ਨਾਲ ਦੀ ਨਾਲ ਆਪ ਹੀ ਤੇਰੇ ਘਰੇ ਗੱਲ ਕਰ ਲੈਂਦਾ ਯਾਰ।
ਲਾਡੀ, ਮੈਂ ਕਿਵੇਂ ਟਿਕਾ ਕਰ ਲਾਂ ਘਰੇ? ਘਰ ਦੇ ਮੇਰਾ ਵਿਆਹ ਕਰਨ ਨੂੰ ਕਹੀ ਜਾਂਦੇ ਆ।
ਬਸ ਕੋਈ ਨਾ, ਫਿਰ ਉਹਨਾਂ ਨੂੰ ਕਹਿ ਦੇ ਕਿ ਦੋ ਸਾਲ ਹਜੇ ਉਹਨੂੰ ਨੌਕਰੀ ਨਹੀਂ ਮਿਲਦੀ, ਜਦੋਂ ਨੌਕਰੀ ਤੇ ਲੱਗ ਗਿਆ ਉਦੋਂ ਬਾਅਦ ਵਿੱਚ ਉਹ ਵਿਆਹ ਕਰਾਊਗਾ ਬਸ।
ਉਹ ਬਸ ਹੁਣ ਮੈਂ ਕਹੀ ਹਾਂ ਤੂੰ ਐਂ ਕਹਦੇ,
ਮੈਂ ਉਹਨੂੰ ਕਹਿ ਰਿਹਾ ਘਰਦਿਆਂ ਨੂੰ ਵੀ ਨੌਕਰੀ ਮਿਲੀ ਹੋਈ ਹੈ, ਮੁੰਡਾ ਸਟੈਂਡ ਆਪਦੇ ਪੈਰਾਂ ਤੇ।
ਤੂੰ ਐਂ ਕਹਦੇ ਨਾ ਕਿ ਕੱਚਿਆਂ 'ਚ ਭਰਤੀ ਆ, ਹਜੇ ਕਿ ਪੱਕਾ ਨਹੀਂ ਹੋਇਆ, ਜਦੋਂ ਪੱਕਾ
ਯਾਰ ਫਿਰ ਗੱਲ ਪਤਾ
ਨਹੀਂ ਨਹੀਂ ਵੀਰੇ, ਤੁਸੀਂ ਵੀ ਇਹਦਾ ਸਟੈਂਡ ਲਈ ਜਾਂਦੇ ਹੋ।
ਹੋ ਗਿਆ ਨਾਲ ਦੀ ਨਾਲ। ਉਹ ਨਹੀਂ ਨਹੀਂ, ਤੈਨੂੰ ਐਵੇਂ ਲੱਗਦਾ ਮੈਂ ਉਹਦਾ ਪੱਖ ਨਹੀਂ ਕਰਦਾ, ਮੈਂ ਤੈਨੂੰ ਐਂ ਕਹਿਣਾ ਵੀ ਕੇਰਾਂ ਗੱਲ ਨੂੰ ਰੋਕ ਲਾ, ਮੁੜ ਕੇ ਫਿਰ ਕੋਈ ਪ੍ਰੋਬਲਮ ਹੀ ਨਹੀਂ, ਜਦੋਂ ਰਾਹ ਦਾ ਰੋੜਾ ਹੀ ਪਾਸੇ ਹੋ ਗਿਆ।
ਵੀਰੇ, ਇਹਦਾ ਕੀ ਪਤਾ ਕਦੋਂ ਨਿਬੜੇ ਕਦੋਂ ਨਹੀਂ। ਮੈਂ ਇਹਦੇ ਪਿੱਛੇ ਘਰ ਤੇ ਮਸਾਂ ਮਨਾਏ ਸੀਗੇ, ਤੇ ਹੁਣ ਜੇ ਉਹਨਾਂ ਨੂੰ ਐ ਪਤਾ ਲੱਗ ਗਿਆ ਇਹ ਵਿਆਹਿਆ ਹੋਇਆ, ਉਹ ਕਿਵੇਂ ਮੰਨਣਗੇ, ਕਿਵੇਂ ਵਿਆਹ ਕਰ ਦੇਣਗੇ ਮੇਰਾ ਇਹਦੇ ਨਾਲ?
ਉਹ ਦੱਸਣਾ ਥੋੜਾ ਹੀ ਆ, ਹੈਂ, ਬਾਅਦ ਚ ਪਤਾ ਲੱਗੀ ਜਾਊ, ਲੱਗੀ ਜਾਵੇ, ਕੇਰਾਂ ਦਾ ਗੱਲ ਨੂੰ ਟਕਿਆਣਾ ਤੁਸੀਂ ਕਰ ਲਓ।
ਵੀਰੇ, ਉਹ ਪਤਾ ਤਾਂ ਕਰਨਗੇ, ਸਾਰਾ ਕੁਝ ਪੁੱਛ ਗਿੱਛ ਤਾਂ ਕਰਨਗੇ ਵੀ ਕਿਹੋ ਜਿਹਾ ਮੁੰਡਾ ਕਿਹੋ ਜਿਹਾ ਨਹੀਂ, ਕੋਈ ਨਾ ਕੋਈ ਤਾਂ ਦੱਸ ਹੀ ਦਊਗਾ ਉਹਨਾਂ ਨੂੰ।
ਮੇਰੀ ਗੱਲ ਸੁਣ, ਜਦੋਂ ਇਹਦਾ ਨਿਬੜ ਗਿਆ ਤੁਸੀਂ ਕੋਰਟ ਮੈਰਿਜ ਕਰਾ ਲਿਓ, ਉਦੋਂ ਬਾਅਦ ਘਰ ਦੇ ਕੀ ਕਰ ਦੇਣਗੇ?
ਨਹੀਂ ਵੀਰੇ, ਲਾਡੀ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀਗਾ ਤੂੰ ਮੈਨੂੰ ਐਡਾ ਵੱਡਾ ਧੋਖਾ ਦੇਂਗਾ।
ਫਿਰ ਮੈਨੂੰ ਕੀ ਪਤਾ ਸੀਗਾ ਯਾਰ,
ਬਸ ਯਾਰ।
ਤੈਨੂੰ ਕਿਹਾ ਸੀ ਨਾ ਨਹੀਂ ਸੁਣਨੀ ਇਹਨੇ ਗੱਲ ਯਾਰ।
ਉਹ ਨਹੀਂ, ਮੇਰੀ ਗੱਲ ਸੁਣ, ਗੱਲ ਪਤਾ ਕੀ ਆ, ਉਹਨੂੰ ਕੇਰਾਂ ਤਾਂ ਹੁਣ ਬੰਦੇ ਨੂੰ ਦੁੱਖ ਹੁੰਦਾ ਹੀ ਆ।
ਫਿਰ ਹੁਣ ਦੁੱਖ ਹੋਊਗਾ ਤਾਂ ਹੁਣ ਦੱਸ ਹੁਣ ਮੈਂ ਨਾ ਗੱਲ ਕਿਵੇਂ ਕਰੂੰਗਾ ਯਾਰ?
ਉਹ ਨਹੀਂ ਨਹੀਂ, ਆਪੇ ਤੇਰੇ ਨਾਲ ਗੱਲ ਕਰੂਗੀ, ਰਾਏ ਉਹ ਵੀ ਨਹੀਂ ਸਕਦੀ, ਠੀਕ ਆ?
ਹੈਂ
ਪਿਆਰ ਤਾਂ ਤੈਨੂੰ ਵੀ ਕਰਦੀ ਆ ਜੇ ਰੋਂਦੀ ਆ, ਠੀਕ ਆ? ਹੁਣ ਜਦੋਂ ਆਪਾਂ ਇੱਕਦਮ ਹੁਣ ਆਪਾਂ ਨੂੰ ਕੋਈ ਪਤਾ ਲੱਗੇ ਇੱਕਦਮ, ਆਪਾਂ ਨੂੰ ਨਹੀਂ ਦੁੱਖ ਹੋਊਗਾ, ਹੈ?
ਯਾਰ ਦੁੱਖ ਤਾਂ ਹੋਊਗਾ ਪਰ ਨਹੀਂ ਫਿਰ ਤੂੰ ਆਪ ਦੱਸ ਹੁਣ, ਜੇ ਮੰਨ ਲਾ ਉਹਨੇ ਘਰੇ ਗੱਲ ਦੱਸਤੀ ਜਾ ਕੇ, ਠੀਕ ਆ, ਉਹਦੇ ਘਰ ਦੇ ਕਰ ਦੇਣਗੇ ਬਾਅਦ ਚ ਵਿਆਹ ਕਰਾ ਦੇਣਗੇ ਮੇਰੇ ਨਾਲ?
ਬਾਕੀ ਯਾਰ ਧੋਖਾ ਹੀ ਹੋ ਗਿਆ ਇਹ, ਹੋਰ ਕੀ ਹੋ ਗਿਆ।
ਚੱਲ ਨਾ ਮੈਂ ਵਿਆਹ ਕਰਾਉਣ ਜੋਗਾ, ਫਿਰ ਕੱਚੀ ਗੱਲ ਉੱਥੇ ਦੁਬਾਰੇ ਫੇਰ ਰਹਿ ਗਈ।
ਉਹ ਬਾ ਫਿਰ ਮੇਰੀ ਗੱਲ ਸੁਣ ਯਾਰ, ਤੇਰੇ ਕੋਲ ਤਾਂ ਗੱਲ ਸਿੱਧੀ ਆ, ਜੇ ਤਾਂ ਹੁਣ ਤੇਰੇ ਨਾਲ ਗੱਲ ਕਰਨ ਲੱਗ ਗਈ ਤਾਂ ਠੀਕ ਆ, ਨਹੀਂ ਬਾ ਤੇਰਾ ਖੜਾ ਛੁੱਟੂ ਯਾਰ ਪਰੇ, ਹੈਂ? ਮੰਨਦਾ ਤੂੰ ਆਪਦਾ ਘਰ ਤਾਂ ਖਰਾਬ ਕਰ ਹੀ ਨਹੀਂ ਸਕਦਾ, ਉਹਨੂੰ ਤਾਂ ਤੂੰ ਛੱਡ ਹੀ ਨਹੀਂ ਸਕਦਾ, ਜਵਾਕੜੀ ਆ, ਹੈਂ?
ਜਵਾਬ
ਜੇ ਤੇਰੇ ਨਾਲ ਗੱਲ ਕਰੂ ਤਾਂ ਚੁੰਗੜੀ ਲੋਟ ਆ ਜੂ, ਨਹੀਂ ਫਿਰ ਦੇਖੀ ਜਾਊ।
ਕੀ ਹੋ ਗਿਆ ਹਰਪ੍ਰੀਤ? ਹਾਂ ਜੀ, ਕਾਹਤੋਂ ਆ ਕੇ ਬਹਿ ਗਈ? ਲੈ ਫੜ ਪਾਣੀ ਦੀ ਘੁੱਟ ਪੀ ਲੈ।
ਨਹੀਂ ਮੰਮੀ, ਮੈਂ ਨੀ ਪੀਣਾ।
ਪੀਣਾ ਨਹੀਂ?
ਨਹੀਂ।
ਕੀ ਗੱਲ ਫਿਰ, ਕਿ ਲੜ ਪਈ ਸਹੇਲੀ ਨਾਲ ਕਿਸੇ ਨਾਲ?
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ ਹੋਈ।
ਗੱਲ ਤਾਂ ਕੋਈ ਹੈਗੀ ਐ, ਐਵੇਂ ਤਾਂ ਨਹੀਂ ਬੈਠੀ ਤੂੰ ਐਂ ਜੇ ਆ ਕੇ।
ਨਹੀਂ, ਬਸ ਉਹ ਮੂਡ ਜਿਹਾ ਆਫ ਆ।
ਕਾਹਦੇ ਨਾਲ ਮੂਡ ਆਫ ਹੈ ਤੇਰਾ? ਕੋਈ ਗੱਲ ਤਾਂ ਹੋਊਗੀ।
ਮੰਮੀ, ਜਦੋਂ ਕਹਿ ਤਾ ਨਾ ਵੀ ਕੋਈ ਗੱਲ ਨਹੀਂ ਹੈਗੀ।
ਨਹੀਂ, ਉਹ ਮੁੰਡੇ ਕੋਲੇ ਗਈ ਹੋਣੀ, ਉਹਨੇ ਕੁਛ ਕਹਿਤਾ ਹੋਊ।
ਉਹਨੇ ਕੀ ਕਿਹਾ ਮੰਮੀ? ਨਾਲੇ ਮੈਂ ਕਿਸੇ ਮੁੰਡੇ ਕੋਲ ਨਹੀਂ ਗਈ।
ਤੇ ਹੋਰ ਫਿਰ ਆਏ ਮੱਚੀ ਬੈਠੀ ਆ, ਕੀ ਗੱਲ ਹੈ?
ਕੋਈ ਗੱਲ ਨਹੀਂ ਮਾਸੀ, ਮੈਂ ਤਾਂ ਨਾ ਹੀ ਕਹਿੰਦੀ ਸੀ।
ਹਾਂ।
ਜਿੱਥੇ ਤੂੰ ਮੇਰਾ ਰਿਸ਼ਤਾ ਕਹਿੰਦੀ ਸੀ ਨਾ, ਉੱਥੇ ਕਰਵਾ ਦੇ ਮੇਰਾ ਰਿਸ਼ਤਾ।
ਕਿਉਂ?
ਅੱਛਾ ਪੁੱਤ, ਸੱਚੀ ਕਹਿਣੀ ਹੈ ਤੂੰ?
ਹਾਂ ਮਾਸੀ।
ਨਾ ਹੁਣ ਕੀ ਗੱਲ ਹੋ ਗਈ?
ਗੱਲ ਕੀ ਹੋਣੀ ਹੈ ਮਾਸੀ?
ਪਹਿਲਾਂ ਤਾਂ ਤੂੰ ਮੰਨੀ ਨਹੀਂ ਸੀ, ਕਹਿੰਦੀ ਮੈਂ ਤਾਂ ਵਿਆਹ ਉੱਥੇ ਹੀ ਕਰਾਉਂ। ਹੁਣ ਐਡੀ ਛੇਤੀ ਕਹਿੰਦੀ ਜਿੱਥੇ ਤੁਸੀਂ ਕਰੋਗੇ ਉੱਥੇ ਹੀ ਕਰਾ ਲੂੰ ਮੈਂ।
ਹੁਣ ਮੰਨ ਗਈ ਨਾ ਮਾਸੀ?
ਠੀਕ ਹੈ ਪੁੱਤ, ਸ਼ਾਬਾਸ਼ ਏ ਤੇਰੇ, ਤੂੰ ਮੰਨ ਤਾਂ ਗਈ। ਸਿਆਣੀਆਂ ਧੀਆਂ ਹੀ ਕਰਦੀਆਂ ਹੁੰਦੀਆਂ, ਪਰ ਗੱਲ ਤਾਂ ਜ਼ਰੂਰ ਹੈ ਵਿੱਚੋਂ ਕੋਈ।
ਮੰਮੀ, ਜਿਹੜਾ ਮੁੰਡਾ ਮੈਨੂੰ ਹੁਣੇ ਝੂਠ ਬੋਲੀ ਜਾਂਦਾ, ਅੱਗੇ ਜਾ ਕੇ ਕੀ ਕੁ ਝੂਠ ਬੋਲੂਗਾ?
ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਸੀ, ਤੈਨੂੰ ਹੁਣ ਪਤਾ ਲੱਗਿਆ।
ਝੂਠ?
ਉਹ ਝੂਠ ਹੀ ਬੋਲੀ ਜਾਂਦਾ, ਜੋ ਤੈਨੂੰ ਪਿੰਡ ਨਹੀਂ ਦੱਸਦਾ, ਤੈਨੂੰ ਆਪਦਾ ਥਾਂ ਥੇੜਾ ਨਹੀਂ ਦੱਸਦਾ ਨਾ, ਹੁਣ ਕੀ ਕਹਿੰਦਾ ਤੈਨੂੰ?
ਮੰਮੀ, ਬਸ ਮੈਂ ਕੋਈ ਗੱਲ ਨਹੀਂ ਕਰਨੀ, ਬਸ ਜਿੰਨਾ ਕਿਹਾ ਉਨੀ ਗੱਲ ਸੁਣ ਲਓ ਮੇਰੀ ਤੁਸੀਂ।
ਲੈ ਵੇਖ ਲੈ, ਮੈਂ ਤੈਨੂੰ ਕਿਹਾ ਸੀ ਨਾ ਵੀ ਕੁਛ ਨਹੀਂ ਇਹਨਾਂ ਗੱਲਾਂ 'ਚ ਤੰਤ, ਝੂਠ ਤਾਂ ਪਾਣੀ ਮਾਰਦਾ ਉਹ।
ਕੋਈ ਨਾ ਕੋਈ ਗੱਲ ਕਹੀ ਹੈ ਇਹਨੂੰ ਉਹਨੇ।
ਹਾਂ, ਫੇਰ ਹੀ ਐਂ ਜੇ ਕਰਦੀ ਆ, ਨਹੀਂ ਇਹ ਕਿੱਥੇ ਪੈਰ ਤੇ ਪਾਣੀ ਪੈਣ ਦਿੰਦੀ ਸੀ।
ਨਹੀਂ, ਉਹ ਕਿਹੜਾ ਕੁਝ ਹੋਊਗਾ, ਮੈਨੂੰ ਤਾਂ ਲੱਗਦਾ ਉਹਦਾ ਘਰ ਵਾਰ ਹੀ ਨਹੀਂ ਹੋਣਾ, ਉਹੀ ਫਿਰਦਾ ਹੋਊ ਲਫੰਡਰ।
ਹਾਂ, ਆਪ ਭੁੱਖਾ ਮਰਦਾ ਹੋਊ, ਇਹਨੂੰ ਕਿੱਥੋਂ ਗੁਲਗੁਲੇ ਖਵਾ ਦੂਗਾ ਉਹ, ਐਵੇਂ ਫਿਰਦੀ ਆ ਮਗਰ ਲੱਗੀ।
ਹਾਂ। ਨਹੀਂ ਚੱਲ ਵਧੀਆ ਭੈਣੇ, ਇਹ ਮੰਨ ਗਈ। ਹੁਣ ਜਿੱਥੇ ਆਪਾਂ ਦੇਖਿਆ ਉੱਥੇ ਇਹਦਾ ਵਿਆਹ ਕਰ ਦਿੰਦੇ ਹਾਂ।
ਚੱਲ ਕੋਈ ਨਹੀਂ, ਇੱਕ ਦੋ ਦਿਨ ਆਪਾਂ ਦੇਖਦੇ ਹਾਂ ਹਜੇ ਇਹਨੂੰ ਕੀ ਰੰਗ ਢੰਗ ਹੈ, ਠੀਕ ਹੈ ਨਾ?
ਹਾਂ ਹਜੇ ਤਾਂ। ਹਾਂ ਠੀਕ ਹੈ।
ਉਦੋਂ ਬਾਅਦ ਫਿਰ ਮਣੀ ਨਾਲ ਗੱਲ ਕਰ ਲਾਂਗੇ ਆਪਾਂ, ਫੇਰ ਉਹ ਦੇਖ ਆਊਗਾ।
ਹੁਣ ਜ਼ਿਆਦੇ ਆਪਾਂ ਇਹਨੂੰ ਲੜਦੇ ਵੀ ਨਹੀਂ ਤੇ ਨਾ ਘੂਰਦੇ, ਨਾ ਕੋਈ ਇਹਦੇ ਤੇ ਦਬਸ਼ ਪਾਈ ਆਪਾਂ।
ਕੋਈ ਨਹੀਂ, ਬਸ ਠੀਕ ਹੈ।
ਹੂੰ।
ਹੁਣ ਆਪਾਂ ਲੜ ਕੇ ਕੀ ਲੈਣਾ ਜਦੋਂ ਫਿਰ ਮਗਰ ਲੱਗ ਗਈ ਆਪਣੇ ਹੈਂ।
ਹਾਂ, ਤਾਂ ਹੀ ਤਾਂ ਕਹਿੰਦੇ ਹੁਣ ਜ਼ਿਆਦੇ ਜੇ ਇਹਨੂੰ ਕਹੀ ਜਾਵਾਂਗੇ ਕਹੀ ਜਾਵਾਂਗੇ, ਤੈਨੂੰ ਪਤਾ ਅੱਜ ਕੱਲ੍ਹ ਬੱਚਿਆਂ ਦੀ ਹਰਖ ਇਹੋ ਜਿਹੀ ਹੈ। ਹਾਂ।
ਨਾਲੇ ਹੋਰ ਇੱਥੇ ਚਾਰ ਘਰਾਂ 'ਚ ਪਤਾ ਲੱਗੂ, ਕੀ ਫਾਇਦਾ ਫਿਰ ਆ ਹੈਂ।
ਨਾ ਨਾ, ਤੈਨੂੰ ਪਤਾ ਕਾਹਦੇ ਵਾਸਤੇ ਆਪਾਂ ਹੁਣ ਤਾਂ ਆਪਣੀ ਗੱਲ ਢਕੀ ਹੈ।
ਹਾਂ, ਸਹੀ ਗੱਲ ਹੈ। ਨਾ ਲੋੜ ਹੀ ਨਹੀਂ ਬਸ।
ਹਾਂ।
ਚੱਲ ਮੈਂ ਚਾਹ ਦੀ ਘੁੱਟ ਬਣਾਉਣੀ, ਨਾਲੇ ਤੂੰ ਉਹਨੂੰ ਫੜਾਇਆ ਹੀ ਚੰਗਾ।
ਚੰਗਾ ਠੀਕ ਹੈ।
ਆਹੋ।
ਚੱਲ ਵਧੀਆ, ਸੋਚ ਤਾਂ ਬਦਲੀ ਇਹਦੀ, ਇਹਨੇ ਹਾਂ ਤਾਂ ਕਰਤੀ। ਨਹੀਂ ਤਾਂ ਤੈਨੂੰ ਪਤਾ ਅੱਜ ਕੱਲ੍ਹ ਦੀਆਂ ਇੱਕ ਜਿੱਦ ਹੀ ਜਾਂਦੀਆਂ, ਮੈਂ ਤਾਂ ਉੱਥੇ ਹੀ ਕਰਾਉਣਾ, ਉੱਥੇ ਹੀ ਕਰਾਉਣਾ। ਚੱਲ ਇੰਨੇ ਘੂਰੇ ਤੋਂ ਮੰਨ ਗਈ, ਚਾਹੇ ਮੁੰਡੇ ਨੇ ਕਹਿਤਾ, ਚਾਹੇ ਅਸੀਂ ਕੋਈ ਗੱਲ ਕਹਿਤੀ ਇਹਨੂੰ, ਚੱਲ ਇਹਦੇ ਦਿਮਾਗ 'ਚ ਆ ਗਈ। ਚੱਲ ਸ਼ੁਕਰ ਹੈ ਮਾਲਕਾ, ਸਾਡੇ ਕਹੇ ਲੱਗ ਗਈ।
ਕਿੱਧਰੋਂ ਆਏ?
ਕਿਤੇ ਨਹੀਂ ਗਿਆ ਸੀ, ਕਿਤੇ ਗਿਆ ਸੀ।
ਸੀ ਕੰਮ?
ਕਿਉਂ, ਕੀ ਹੋ ਗਿਆ ਹੁਣ? ਸਾਰਾ ਕੁਝ ਦੱਸਣਾ ਜ਼ਰੂਰੀ ਹੈ?
ਫਿਰ ਦੱਸ ਕੇ ਤਾਂ ਜਾਣਾ ਜ਼ਰੂਰੀ ਹੈ, ਕਰਨਾ ਜ਼ਰੂਰੀ। ਮੈਂ ਟੈਨਸ਼ਨ ਲਈ ਹੈ, ਪਤਾ ਨਹੀਂ ਕਿੱਧਰ ਗਏ ਸਵੇਰੇ ਸਵੇਰੇ, ਨਾ ਚਾਹ ਪੀ ਕੇ ਗਏ।
ਤੇਰੇ ਕੋਲੇ ਫੋਨ ਸੀਗਾ, ਫੋਨ ਕਰਕੇ ਪੁੱਛ ਲੈਂਦੀ।
ਫੋਨ ਤਾਂ ਤੁਸੀਂ ਉਹਦੀ ਚੱਕ ਲੈਂਦੇ ਹੋ ਮੇਰਾ।
ਯਾਰ ਮੇਰੀ ਗੱਲ ਸੁਣ ਲੈ, ਬਾਹਲੀ ਬਕਵਾਸ ਨਾ ਕਰ। ਕਾਲੇ ਨਾਲ ਗਿਆ ਸੀ, ਲੱਗ ਗਿਆ ਪਤਾ?
ਫਿਰ ਕੰਮ ਹੀ ਪੁੱਛੀ ਜਾਂਦੀ ਆ ਵੀ ਕੀ ਕੰਮ ਸੀ, ਕਿਉਂ ਗਏ ਸੀ ਕਾਲੇ ਨਾਲ।
ਓਏ ਸਾਡੇ ਸੌ ਕੰਮ ਆ ਮੁੰਡਿਆਂ ਦੇ, ਹੁਣ ਤੈਨੂੰ ਕੀ ਕੀ ਦੱਸਾਂ ਕੀ ਨਾ ਦੱਸਾਂ।
ਹੁਣ ਹਰ ਇੱਕ ਵਾਰੀ ਹੁੰਦਾ ਜਦੋਂ ਤੁਹਾਨੂੰ ਛੁੱਟੀ ਹੁੰਦੀ ਆ ਤੁਸੀਂ ਬਾਹਰ ਤੁਰੇ ਫਿਰਦੇ ਹੋ, ਉਹ ਥੋੜੀਆਂ ਮੀਟਿੰਗਾਂ ਲੋਟ ਆਉਂਦੀਆਂ, ਘਰੇ ਟੱਬਰ ਵੀ ਆ ਤੁਹਾਡਾ, ਉਹਦੇ ਵੱਲ ਵੀ ਦੇਖ ਲਿਆ ਕਰੋ।
ਤੇ ਫਿਰ ਮੇਰੀ ਯਾਰੀ ਦੋਸਤੀ ਵੀ ਹੈ, ਮੈਂ ਉਹਨਾਂ ਨਾਲ ਵੀ ਦੇਖਣਾ, ਠੀਕ ਹੈ? ਸਾਰਾ ਦਿਨ ਮੈਂ ਤੇਰੇ ਬਾਰੇ ਸੋਚੀ ਜਾਵਾਂ, ਠੀਕ ਹੈ ਨਾ?
ਹਾਂ ਬ- ਨਾ ਹੋਰ ਕਿਹਦੇ ਬਾਰੇ ਸੋਚੇਗਾ ਫਿਰ ਜੇ ਮੇਰੇ ਬਾਰੇ ਨਾ ਸੋਚੇਗਾ ਤਾਂ? ਕਮਾਲ ਹੋ ਗਈ, ਕੁਝ ਪੁੱਛੀ ਜਾਂਦੀ ਬਿਨਾਂ ਦੱਸੇ ਚਲਿਆ ਗਿਆ। ਕੋਈ ਨਾ ਮੰਮੀ ਨੇ ਆਉਂਦੇ, ਮੰਮੀ ਨਾਲ ਹੀ ਕਰੂੰਗੀ ਗੱਲ, ਜ਼ਿਆਦਾ ਚੰਬਲਿਆ ਫਿਰਦਾ ਹੁਣ ਇਹ। ਮੰਮੀ ਆ ਗਈ।
ਮਨਿੰਦਰ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਪਹੁੰਚ ਗਏ?
ਹਾਂ, ਠੀਕ ਠਾਕ, ਤੂੰ ਦੱਸ ਕਿਵੇਂ?
ਵਧੀਆ ਵਧੀਆ, ਆ ਜਾਓ। ਹੋਰ ਨਾਨਾ ਕਿਵੇਂ ਸੀ?
ਠੀਕ ਆ ਹੁਣ ਤਾਂ, ਪੈ ਗਿਆ ਫਰਕ ਉਹਨੂੰ ਕੁਛ।
ਅੱਛਾ।
ਤਾਂ ਹੀ ਮੈਂ ਕਿਹਾ ਮੈਂ ਜਾਇਆ ਮੈਂ ਹੁਣ ਘਰੇ।
ਤੇ ਹੋਰ ਘਰੇ ਤੂੰ ਤਾਂ ਜਮੀ ਬਸ ਭੁੱਲ ਹੀ ਗਈ ਘਰ ਹੈ ਵੀ ਕੀ ਹੋਈ ਜਾਂਦਾ, ਪਿੱਛੇ ਨਾ ਫੋਨ ਲਾਇਆ।
ਨਹੀਂ ਜਾਣਾ ਆਉਣਾ ਵੀ ਪੈਂਦਾ, ਫਿਰ ਕੀ ਕਰੀਏ।
ਬੈਠੋ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਤੇ ਉਹ ਲਾਡੀ ਕਿੱਥੇ ਹੈ?
ਮੰਮੀ ਅੰਦਰ ਹੀ ਪਿਆ।
ਅੰਦਰ ਹੀ ਪਿਆ?
ਹੂੰ।
ਗਿਆ ਨੀ ਕੰਮ ਕੁੰਮ ਤੇ ਉਹ?
ਅੱਜ ਤਾਂ ਮੰਮੀ ਛੁੱਟੀ ਸੀਗੀ ਉਹਨਾਂ ਨੂੰ, ਅੱਜ ਛੁੱਟੀ ਸੀ ਤੇ ਅੱਜ ਕਾਲੇ ਨਾਲ ਤੁਰਿਆ ਫਿਰਿਆ, ਸਾਰਾ ਦਿਨ ਨਹੀਂ ਘਰੇ ਵੜਿਆ ਮੰਮੀ।
ਨਾ ਉਹਦੇ ਨਾਲ ਕੀ ਕਰਦਾ? ਕੰਮ ਤੇ ਗਿਆ ਕਿ ਨਹੀਂ ਗਿਆ ਇਹ?
ਮੰਮੀ ਕੰਮ ਤੇ ਤਾਂ ਜਾਂਦਾ, ਪਰ ਜਿੱਦੇ ਛੁੱਟੀ ਹੁੰਦੀ ਹੈ ਨਾ ਉਹਦੇ ਵੀ ਨਹੀਂ ਘਰੇ ਟਿਕਦਾ। ਸਵੇਰ ਨਾਲ ਨਿਕਲ ਜਾਂਦਾ, ਅੱਠ ਨੇ ਦਸ ਵਜੇ ਘਰੇ ਵੜਦਾ। ਨਾ ਇਹਨੂੰ ਕੋਈ ਸਾਡਾ ਫਿਕਰ ਆ ਨਾ ਵਾਸਤਾ, ਨਾ ਕੁੜੀ ਨੂੰ ਚੱਕਦਾ, ਬਸ ਆਉਂਦਾ ਦੋ ਮਿੰਟ ਚੱਕਦਾ, ਬਸ ਸਵੇਰ ਨਾਲ ਫੇਰ ਨਿਕਲ ਜਾਂਦਾ। ਜੇ ਮੈਂ ਪੁੱਛਦੀ ਆ ਫਿਰ ਮੈਨੂੰ ਕੁਛ ਦੱਸਦਾ ਨਹੀਂ, ਆਕੜ ਕੇ ਲੰਘ ਜਾਂਦਾ। ਹੁਣ ਤੇਰੇ ਮੂਹਰੇ ਮੂਹਰੇ ਆਇਆ, ਜੇ ਮੈਂ ਅੱਗੋਂ ਪੁੱਛ ਲਿਆ ਵੀ ਕਿੱਥੇ ਗਿਆ ਸੀਗਾ, ਕੀ ਕੰਮ ਸੀ ਕਾਲੇ ਨਾਲ, ਕੁਛ ਨਹੀਂ ਦੱਸਿਆ, ਮੂੰਹ ਬਣਾ ਕੇ ਜਾ ਕੇ ਅੰਦਰ ਪੈ ਗਿਆ।
ਆਹੀ ਤਾਂ ਮੈਨੂੰ ਚਿੰਤਾ ਖਾਈ ਗਈ ਉੱਥੇ ਬੈਠੀ ਨੂੰ ਤੁਹਾਡੀ, ਵੀ ਪਤਾ ਨਹੀਂ ਕਿਵੇਂ ਕੁਛ ਕਰਦੇ ਹੋਣਗੇ ਘਰੇ। ਕੁੱਤ ਕਲੇਸ਼ ਤੁਹਾਡਾ ਤਾਂ ਉਹੀ ਹੋ ਗਿਆ ਫਿਰ, ਜਿਹੜਾ ਮੈਂ ਸੋਚਦੀ ਸੀ ਵੀ ਆਹੀ ਕਰਦੇ ਹੋਵੋਗੇ ਤੁਸੀਂ।
ਮੰਮੀ ਮੈਂ ਤਾਂ ਜਮੀ ਨਹੀਂ ਲੜਦੀ, ਸਗੋਂ ਮੈਂ ਤਾਂ ਪਿਆਰ ਨਾਲ ਹੀ ਪੁੱਛਿਆ ਸੀ ਵੀ ਕਿੱਧਰ ਗਏ ਸੀ, ਅੱਗੋਂ ਖਾਣਾ ਲੱਗੋਂ ਪੈਂਦਾ ਮੈਨੂੰ।
ਮੈਨੂੰ ਐਂ ਦੱਸ, ਕੁਛ ਖਾਣ ਪੀਣ ਤਾਂ ਨਹੀਂ ਲੱਗ ਗਿਆ ਜਿਹੜਾ ਇਹ ਐਂ ਜੇ ਕਰਨ ਲੱਗ ਗਿਆ?
ਨਹੀਂ ਨਹੀਂ ਮੰਮੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਖਾਂਦਾ ਪੀਂਦਾ ਤਾਂ ਕੁਛ ਨਹੀਂ, ਪਰ ਪਤਾ ਨਹੀਂ ਮੈਨੂੰ ਲੱਗਦਾ ਕੋਈ ਟੈਨਸ਼ਨ ਆ। ਚਲ ਬੰਦਾ ਦੱਸ ਵੀ ਦੇਵੇ ਜੇ ਕੋਈ ਪ੍ਰੋਬਲਮ ਆ, ਬੰਦਾ ਸ਼ੇਅਰ ਕਰ ਲੇ ਹਨਾ, ਸੌ ਹੱਲ ਹੋ ਜਾਂਦੇ ਆ। ਕੁਛ ਦੱਸਦਾ ਵੀ ਨਹੀਂ।
ਟੈਨਸ਼ਨ ਦਾ ਫਿਰ ਦੱਸੇ ਤੋਂ ਹੱਲ ਹੋਊਗਾ, ਊਂ ਤਾਂ ਆਪਾਂ ਨੂੰ ਕੀ ਪਤਾ ਵੀ ਉਹਦੇ ਢਿੱਡ 'ਚ ਕੀ ਲਈ ਫਿਰਦਾ ਇਹ।
ਮੈਂ ਤਾਂ ਵੀਹ ਵਾਰੀ ਪੁੱਛ ਲੈਨੀ ਆ, ਮੈਨੂੰ ਤਾਂ ਕੁਛ ਦੱਸਦਾ ਨਹੀਂ ਹੈਗਾ। ਤੂੰ ਹੀ ਗੱਲ ਕਰਕੇ ਦੇਖ ਲੈ।
ਚੱਲ ਕੋਈ ਨਹੀਂ, ਕਰਦੀ ਆ ਗੱਲ। ਇੱਕ ਤਾਂ ਮੈਨੂੰ ਤੁਹਾਡੇ ਨਾਨੇ ਦੀ ਟੈਨਸ਼ਨ, ਇੱਕ ਉੱਤੋਂ ਆਪਦੇ ਘਰ ਦੀ ਹੋ ਗਈ।
ਮੈਂ ਤਾਂ ਹੀ ਨਹੀਂ ਤੈਨੂੰ ਮੈਂ ਫੋਨ ਲਾਇਆ। ਤੈਨੂੰ ਪਤਾ ਇੱਕ ਦਿਨ ਬਾਜ਼ਾਰ ਜਾਣਾ ਪੈ ਗਿਆ, ਪਹਿਲਾਂ ਤਾਂ ਮੈਂ ਮਸਾਂ ਮਨਾਇਆ ਨਾਲ ਜਾਣ ਲਈ, ਫਿਰ ਜਾਂਦਾ ਵੀ ਲੜਦਾ ਗਿਆ, ਬਾਜ਼ਾਰ 'ਚ ਵੀ ਮੇਰੇ ਨਾਲ ਲੜਿਆ ਤੇ ਆਉਂਦਾ ਹੋਇਆ ਵੀ ਲੜਦਾ ਆਇਆ ਮੇਰੇ ਨਾਲ।
ਕੀ ਪਤਾ ਭਾਈ ਇਹਨੂੰ ਕੀ ਹੋਇਆਗਾ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਗੀ। ਤੇਰੇ ਦੱਸਣ ਦੀਆਂ ਗੱਲਾਂ ਵੀ ਐਂ ਕਰਦਾਗਾ ਉਹ।
ਇੱਕ ਗੱਲ ਹੋਰ ਮੰਮੀ, ਪਰਮ ਆਈ ਸੀਗੀ, ਤੇ ਉਹ ਦੱਸਦੀ ਸੀ, ਕਹਿੰਦੀ ਇੱਕ ਦਿਨ ਮੈਂ ਤੇ ਮੰਮੀ ਬਾਜ਼ਾਰ ਤੁਰੀਆਂ ਫਿਰਦੀਆਂ ਸੀਗੀਆਂ ਤੇ ਉੱਥੇ ਇਹਨਾਂ ਨੇ ਲਾਡੀ ਨੂੰ ਦੇਖਿਆ ਕਿਸੇ ਕੁੜੀ ਨਾਲ। ਮੈਨੂੰ ਤਾਂ ਨਾ ਹੀ ਟੈਨਸ਼ਨ ਲੱਗੀ ਪਈ ਆ ਮਾਂ ਵੀ ਕਿਤੇ ਬਾਹਰ ਗੱਲ ਨਾ ਕਰਦਾ ਹੋਵੇ ਕਿਸੇ ਨਾਲ।
ਤੂੰ ਨਾ ਐਵੇਂ ਟੈਨਸ਼ਨ ਨਾ ਲੈ, ਨਾਲੇ ਆਹ ਲੋਕਾਂ ਦੀਆਂ ਕਈਆਂ ਗੱਲਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਲੋਕ ਤਾਂ ਘਰ ਪਾੜਨ ਨੂੰ ਹੁੰਦੇ ਹੈਗੇ, ਹੋਰ ਉਹਨਾਂ ਕੋਲੇ ਕੀ ਕੰਮ ਹੈਗਾ?
ਮੰਮੀ ਜਮਾਂ ਯਕੀਨ ਨਹੀਂ ਕਰਦੀ ਸੀ, ਪਰ ਜਿਵੇਂ ਇਹ ਹਰਕਤਾਂ ਕਰਦਾ ਨਾ, ਸੱਚੀ ਹੁਣ ਤਾਂ ਯਕੀਨ ਹੁੰਦਾ।
ਕੋਈ ਨਹੀਂ, ਮੈਂ ਇਹਨੂੰ ਪੁੱਛੂੰਗੀ ਵੀ ਕੀ ਗੱਲ ਹੈਗੀ, ਜੇ ਕੋਈ ਗੱਲ ਹੋਊਗੀ ਆਪਾਂ ਨੂੰ ਦੱਸ ਦੂਗਾ। ਨਾਲੇ ਇਹੋ ਜਿਹੀ ਗੱਲ ਨਹੀਂ ਕਰਦਾ ਕੁਰਦਾ ਉਹ ਜਿਵੇਂ ਤੂੰ ਸੋਚੀ ਜਾਂਦੀ ਹੈ।
ਫਿਰ ਹੋਰ ਕੀ ਗੱਲ ਹੋ ਸਕਦੀ ਹੈ ਮਾਂ, ਜੇ ਇਹ ਗੱਲ ਨਹੀਂ ਹੋ ਸਕਦੀ ਤਾਂ?
ਕਈ ਵਾਰੀ ਕੋਈ ਉਹਦੇ ਕੰਮ ਦੀ ਟੈਨਸ਼ਨ ਵੀ ਹੋ ਸਕਦੀ ਹੈ।
ਫਿਰ ਉਹੀ ਤਾਂ ਗੱਲ, ਮੈਨੂੰ ਨਾ ਦੱਸੂਗਾ ਤਾਂ ਹੋਰ ਕਿਹਨੂੰ ਦੱਸੂਗਾ? ਮੇਰੇ ਨਾਲ ਵੀ ਨਹੀਂ ਕੋਈ ਗੱਲ ਕਰਦਾ, ਸਿੱਧੇ ਮੂੰਹ ਨਹੀਂ ਬੁਲਾਉਂਦਾ ਮਾਂ ਮੈਨੂੰ।
ਚੱਲ ਪੁੱਛ ਲੈਨੀ ਆ ਮੈਂ ਮੈਂ ਪੁੱਛ ਲੈਨੀ ਆ, ਉਹਦੇ ਨਾਲ ਗੱਲ ਕਰਕੇ ਦੇਖ ਲੈਨੀ ਆ ਵੀ ਕੀ ਕਹਿੰਦਾ ਗਾ, ਫਿਰ ਆਪਾਂ ਨੂੰ ਪਤਾ ਲੱਗ ਜੂਗਾ।
ਚੱਲ ਕਰ ਲਾ ਮਾਂ, ਜੇ ਤੂੰ ਕਰ ਲੇਂਗੀ ਤਾਂ ਗੱਲ, ਤੇਰੀ ਸੁਣ ਲੂਗਾ ਤਾਂ।
ਕੋਈ ਨੀ, ਤੂੰ ਚਾਹ ਪਾਣੀ ਕਰ, ਮੈਨੂੰ ਬਿੰਦ ਸਾਹ ਲੈ ਲੈਣ ਦੇ, ਫਿਰ ਮੈਂ ਗੱਲ ਕਰਦੀ ਹਾਂ ਉਹਦੇ ਨਾਲ।
ਠੀਕ ਆ ਮਾਂ।
ਇੱਕ ਤਾਂ ਆਹ ਲੋਕ ਨਾ ਉਂਗਲਾਂ ਲਾਉਣ ਲੱਗੇ ਮਿੰਟ ਲਾਉਂਦੇ ਹੈਗੇ, ਐ ਨਹੀਂ ਵੇਖਦੇ ਵੀ ਅਗਲੇ ਦਾ ਪੂਰੇ ਘਰ ਖਰਾਬ ਹੋਊਗਾ, ਪਰ ਕਿਸੇ ਨੇ ਕੀ ਲੈਣਾ। ਵੇ ਲਾਡੀ, ਖੜਾ ਹੋ, ਆ ਪਾਸੇ ਕਰ ਪੈਰ ਜੇ।
ਹੂੰ। ਕੌਣ ਆ ਗਿਆ ਪੁੱਤ ਓਏ? ਦਾਦੀ ਆ ਗਈ।
ਆ ਜਾ ਪੁੱਤ ਮੇਰੇ ਕੋਲ ਆ ਜਾ ਮੇਰਾ ਪੁੱਤ। ਓਏ
ਮਸਾਂ ਅੱਖ ਲੱਗੀ ਸੀ ਬੇਬੇ।
ਆਹੋ, ਅੱਖ ਲੱਗੀ ਸੀ ਮਸਾਂ ਤੇਰੀ।
ਕੀ ਹੋ ਗਿਆ ਹੁਣ?
ਨਾ ਹੋਣਾ ਕੀ ਆ, ਆ ਕੀ ਕਹੀ ਜਾਂਦੇ ਮਨਿੰਦਰ ਮੈਨੂੰ?
ਬੇਬੇ ਤੂੰ ਆਉਣ ਸਾਰੀ ਉਹਦੀਆਂ ਸੁਣਨ ਲੱਗ ਗਈ। ਪਹਿਲਾਂ ਨਾਨੇ ਦਾ ਦੱਸ, ਨਾਨਾ ਕਿਵੇਂ ਹੁਣ?
ਨਾਨਾ ਤਾਂ ਠੀਕ ਆ, ਨਾਨੇ ਨੂੰ ਬਸ ਹੁਣ ਦਵਾਈ ਦਵੂਈ ਚੱਲੀ ਜਾਂਦੀ ਉਹਦੀ, ਠੀਕ ਆ ਹੁਣ ਤਾਂ।
ਸਭ ਵਧੀਆ।
ਆਉਣ ਸਾਰ ਭਾਈ ਹੁਣ ਜਦੋਂ ਮੈਨੂੰ ਉਹਨੇ ਦੱਸੀਆਂ ਗੱਲਾਂ ਤਾਂ ਮੈਂ ਤਾਂ ਤੈਨੂੰ ਹੁਣ ਪੁੱਛੂੰਗੀ ਆ ਕੇ ਵੀ ਕੀ ਗੱਲ ਹੈਗੀ।
ਕੀ ਦੱਸਤਾ ਕੀ ਦੱਸਤਾ?
ਕੀ ਦੱਸਦਾ ਉਹ ਹੁਣ ਕਹਿੰਦੀ ਹੈ, ਕਹਿੰਦੀ ਮੇਰੀ ਗੱਲ ਨਹੀਂ ਸੁਣਦਾਗਾ, ਮੈਨੂੰ ਲੜਦਾਗਾ। ਕੀ ਗੱਲ ਕੀ ਹੈਗੀ, ਕੋਈ ਪਰੇਸ਼ਾਨੀ ਆ ਜਾਂ ਕੋਈ ਬਾਹਰ ਕੋਈ ਗੱਲਬਾਤ ਕਿਸੇ ਨਾਲ ਹੋਈ ਹੈ ਕੋਈ?
ਨਾ ਕੋਈ ਗੱਲਬਾਤ ਨਹੀਂ ਹੋਈ, ਉਹੀ ਬਸ ਨਹੀਂ ਹੈਗਾ ਮੂਡ ਸੈੱਟ।
ਮੈਂ ਕਿਹਾ ਕੋਈ ਗੱਲ ਕਿਉਂ ਮੂਡ ਨੂੰ ਤੇਰੇ ਦੱਸ ਕੀ ਹੋ ਗਿਆ?
ਹੋਣਾ ਕੀ ਹੈ ਬੇਬੇ ਹੁਣ, ਕੀ ਦੱਸਾਂ, ਕੀ ਤਾਂ ਮੈਂ ਉਹਨੂੰ ਗੱਲ ਦੱਸਾਂ, ਕੀ ਮੈਂ ਤੈਨੂੰ ਦੱਸਾਂ।
ਜੇ ਗੱਲ ਦੱਸੇਗਾ ਫਿਰ ਹੱਲ ਵੀ ਹੋ ਜਾਊਗਾ, ਤੇ ਜੇ ਇਹਦੇ ਮਨ 'ਚ ਹੀ ਲੈ ਕੇ ਬੈਠਾ ਰਿਹਾ ਭਾਈ ਫਿਰ ਸਾਨੂੰ ਕੀ ਪਤਾ ਲੱਗਣਾ।
ਕੋਈ ਨਾ, ਸਾਡੀ ਆਪਦੀ ਯਾਰਾਂ ਦੋਸਤਾਂ ਦੀ ਗੱਲ ਆ, ਕਾਏ ਨਾਲ ਸਾਡੀ ਕੋਈ ਗੱਲਬਾਤ ਹੋਈ ਹੈ, ਬਸ ਉਹ ਕਰ ਲਾਂਗੇ, ਨਿਬੇੜ ਲਾਂਗੇ।
ਨਾ ਕੀ ਗੱਲਬਾਤ ਹੋਈ ਐ, ਤੂੰ ਦੱਸ ਤਾਂ ਸਕਦਾ, ਕਿਤੇ ਹੋਰ ਨਾ ਕੋਈ ਕਲੇਸ਼ ਨੂੰ ਥਾਂ ਕਰ ਦੇ ਦੋਨੇ ਨੇ।
ਉਹ ਨਹੀਂ ਕਰਦੇ ਬੇਬੇ, ਹੁਣ ਕਮਲਾ ਤਾਂ ਨਹੀਂ ਮੈਂ, ਪੜ੍ਹਿਆ ਲਿਖਿਆ ਗਾ, ਨੌਕਰੀ ਕਰਦਾ, ਮੈਨੂੰ ਵੀ ਪਤਾ ਕੋਈ ਕਲੇਸ਼ ਖੜਾ ਕਰਾਂਗੇ ਤਾਂ ਆਪਦੇ ਆਪ ਨੂੰ ਆ ਜਵਾਕੜੀ ਦਾ ਫਿਊਚਰ ਖਰਾਬ ਹੋ ਜਾਊਗਾ।
ਫਿਰ ਤੈਨੂੰ ਮੈਂ ਇਹੀ ਸਮਝਾਉਣੀ ਵੀ ਜੇ ਤਾਂ ਕੋਈ ਮਨ 'ਚ ਗੱਲ ਹੈਗੀ ਤੂੰ ਘਰੇ ਦੱਸ, ਸੌ ਹੱਲ ਨਿਕਲ ਆਉਂਦੇ ਹੁੰਦੇ ਹੈਗੇ।
ਉਹ ਜਦੋਂ ਹੈ ਹੀ ਨਹੀਂ ਕੋਈ ਗੱਲ, ਲੈ ਹੁਣ ਉਹੀ ਦੱਸੀ ਜਾਵਾਂ, ਕਈ ਵਾਰੀ ਬੰਦੇ ਦਾ ਨਹੀਂ ਮਨ ਸੈੱਟ ਹੁੰਦਾ, ਉਹੀ ਦੁਖੀ ਹੋ ਜਾਂਦਾ।
ਚੱਲ ਤੂੰ ਇਹ ਚੱਲ ਛੱਡ ਇਹ ਸਾਰੀ ਗੱਲ, ਤੇ ਮੈਨੂੰ ਐਂ ਦੱਸ ਆ ਪਰਮ ਕੀ ਕਹਿ ਕੇ ਗਈ ਇਹਨੂੰ?
ਕੀ ਕਹਤਾ ਉਹਨੇ?
ਮੈਂ ਕਿਹਾ ਕੀ ਕਹਿਤਾ ਉਹਨੇ? ਉਹ ਇਹਨੂੰ ਕਹਿ ਕੇ ਗਈ ਆ ਵੀ ਤੂੰ ਬਾਜ਼ਾਰ 'ਚ ਕਿਸੇ ਕੁੜੀ ਨਾਲ ਫਿਰਦਾ ਸੀਗਾ, ਜੇ ਭਾਈ ਇਹੋ ਜਿਹੀ ਕੋਈ ਗੱਲ ਹੋ ਗਈ ਨਾ ਤਾਂ ਹਿਸਾਬ ਲਾ ਲਈ ਵੀ ਤੇਰੇ ਨਾਲ ਬਣੂਗਾ ਕੀ ਫਿਰ।
ਉਹ ਨਹੀਂ ਬੇਬੇ, ਉਹੀ ਗੱਲਾਂ ਬਣਾਉਂਦੇ ਆ ਸ਼ਰੀਕ ਤਾਂ ਤੈਨੂੰ ਪਤਾ ਹੈ, ਕੌਣ ਕਿਸੇ ਦਾ ਵਸਦਾ ਦੇਖ ਕੇ ਰਾਜੀ ਹੁੰਦਾ, ਤੈਨੂੰ ਪਤਾ ਹੀ ਹੈ ਨਾ। ਨਾਲੇ ਉਹ ਤਾਂ ਆਪਣੇ ਤੋਂ ਲੱਗਦੇ ਆ, ਤੈਨੂੰ ਆਪ ਨਹੀਂ ਪਤਾ ਇਸ ਗੱਲ ਦਾ।
ਉਹ ਤਾਂ ਮੈਨੂੰ ਪਤਾ ਵੀ ਲੱਗਦੇ ਹੈਗੇ, ਕਈ ਵਾਰੀ ਨਾ ਕੋਈ ਗੱਲ ਸੱਚ ਹੋ ਜਾਂਦੀ ਹੁੰਦੀ ਹੈ, ਆਪ ਨੂੰ ਨਹੀਂ ਪਤਾ ਲੱਗਦਾ ਹੁੰਦਾ, ਦੁਨੀਆ ਤਾਂ ਦੇਖਦੀ ਹੈ ਬਾਹਰ।
ਉਹੀ ਗੱਲਾਂ ਬਣਾਉਂਦੇ ਫਿਰ, ਹੋਰ ਹੋਰ ਨਹੀਂ ਕਿਸੇ ਨੇ ਕਿਹਾ, ਕੱਲੀ ਉਹੀ ਕਿਉਂ ਆਈ ਆ?
ਹੋਰ ਨਹੀਂ ਕਿਸ ਜੇ ਕੋਈ ਗੱਲ ਉਹਨੇ ਦੇਖੀ ਹੋਣੀ ਤਾਂ ਹੀ ਕਹੀ ਉਹਨੂੰ ਫਿਰ।
ਓਏ ਆਪ ਇਹ ਜੀ ਹੈਗੀ ਉਹ, ਬਾਜ਼ਾਰਾਂ 'ਚ ਤਾਂ ਆਪ ਤੁਰੀ ਫਿਰਦੀ ਆ, ਫਿਰ ਮੈਥੋਂ ਸੱਚੀਆਂ ਖਾਊਗੀ।
ਚੱਲ ਚੰਗਾ, ਕਹਾਊਗੀ ਤੇ ਤੂੰ ਸੱਚੀ ਨਾਲ ਹੋਰ ਆਪਦਾ ਨਾ ਵੇਖਿਓ।
ਹੋਰ ਐਵੇਂ ਆਪਣਾ ਘਰ ਪਾੜਨ ਨੂੰ ਫਿਰਦੀ ਆ। ਆ ਮੈਨੂੰ ਪਤਾ ਨਹੀਂ ਹੁਣ ਮੇਰੀ ਜਵਾਕੜੀ ਦਾ ਵੀ ਜੇ ਕੋਈ ਇਹੋ ਜਿਹੀ ਗੱਲਬਾਤ ਹੋਊਗੀ ਤਾਂ ਇਹਦਾ ਕੌਣ ਕਰੂਗਾ ਮੇਰੇ ਤੋਂ ਬਾਅਦ, ਹਨਾ ਪੁੱਤ ਓਏ?
ਜਵਾਕੜੀ ਦਾ ਤਾਂ ਕੋਈ ਸੋਚਿਆ ਨਹੀਂ ਕੁਛ। ਕੀ ਸੋਚਿਆ ਤੇਰਾ?
ਨਾਲੇ ਤੂੰ ਮੇਰੀ ਗੱਲ ਸੁਣ, ਨਾਲੇ ਤੂੰ ਮਨਿੰਦਰ ਦੀਆਂ ਗੱਲਾਂ ਨਾ ਬਾਹਲੀਆਂ ਨਾ ਸੀਰੀਅਸ ਲਿਆ ਕਰ।
ਲੈ ਕੇ ਆਉਣਾ ਸੀਰੀਅਸ ਲਵਾਂ ਸੁਣਾਣਾ ਉਹਦੀ ਗੱਲ ਹੈ, ਤੂੰ ਜੋ ਮਰਜ਼ੀ ਕਰਦਾ ਰਵੇਂ।
ਉਹ ਉਹੀ ਉਹ ਬੇਬੇ ਉਹੀ ਮਾਰੀ ਜਾਂਦੀ ਰਹਿੰਦੀ ਆ। ਹੁਣ ਮੈਂ ਉਹਦੇ ਨਾਲ ਗਿਆ ਤਾਂ ਸੀਗਾ ਬਾਜ਼ਾਰ, ਜਿਹੜਾ ਸਮਾਨ ਸੀ ਲੋੜੀ ਦਾ ਉਹਨੂੰ ਮੈਂ ਲਿਆ ਕੇ ਦੇਤਾ, ਹੁਣ ਉਹੀ ਲੈ ਕੇ ਤੁਰਿਆ ਫਿਰਦਾ ਰਹਾ।
ਜਿੱਥੇ ਭਾਈ ਉਹਨੂੰ ਜ਼ਰੂਰਤ ਆ ਜਾਣ ਦੀ, ਉੱਥੇ ਤੈਨੂੰ ਨਾਲ ਜਾਣਾ ਪਊਗਾ।
ਹੁਣ ਗੱਲ ਸੁਣ ਬੇਬੇ ਮੇਰੀ, ਪਿਛਲੇ ਐਤਵਾਰ ਮੈਂ ਇਹਦੇ ਨਾਲ ਜਾ ਵੜਿਆ, ਹੁਣ ਅੱਜ ਮੈਨੂੰ ਆਪਦਾ ਕੰਮ ਸੀਗਾ ਕਾਇਆ ਨਾਲ ਜਾ ਵੜਿਆ, ਇਹਨੂੰ ਉਸ ਗੱਲ ਦਾ ਵੀ ਸ਼ਰੀਕਾ ਹੋ ਗਿਆ।
ਜੇ ਉਹਨੂੰ ਕਿਸੇ ਚੀਜ਼ ਦੀ ਲੋੜ ਆ ਭਾਈ ਲਿਆ ਕੇ ਦੇਣੀ ਪਊ, ਤੈਨੂੰ ਨਾਲ ਲਿਜਾ ਕੇ ਲਿਆਉਣੀ ਪਊ, ਹੋਰ ਕੌਣ ਜਾਊਗਾ ਜਦੋਂ ਮੈਂ ਨਹੀਂ ਘਰੇ ਹੈਗੀ। ਮੈਨੂੰ ਤਾਂ ਮਹੀਨਾ ਹੋ ਗਿਆ ਗਈ ਨੂੰ।
ਬਾ ਫਿਰ ਮੈਂ ਮੇਰਾ ਤਾਂ ਹੁਣ ਮੂਡ ਸੈੱਟ ਨਹੀਂਗਾ, ਮੈਂ ਤਾਂ ਪੈਣਾ ਗਾ। ਆ ਜਵਾਕੜੀ ਨੂੰ ਮੇਰੇ ਕੋਲ ਛੱਡ ਜਾਓ, ਜਿਹੜੀ ਚੀਜ਼ ਦੀ ਲੋੜ ਆ ਜਾ ਕੇ ਲਿਆਓ ਤੁਸੀਂ ਦੋਵੇਂ ਜਾਣੇ।
ਆਹੋ, ਮੈਂ ਪਹਿਲਾਂ ਤਾਂ ਮਹੀਨੇ ਤੋਂ ਹੁਣ ਘਰੇ ਅੱਜ ਵੜੀ ਹੈਗੀ, ਹੁਣ ਮੈਂ ਲੈ ਕੇ ਉਹਨੂੰ ਤੁਰ ਜਾ, ਮੈਨੂੰ ਨਾ ਆਰਾਮ ਕਰਨ ਦੇ।
ਫਿਰ ਤੂੰ ਫਿਰ ਤੂੰ ਵੀ ਪੈ ਜਾ, ਜ਼ਰੂਰੀ ਤਾਂ ਨਹੀਂ ਨਾਲ ਲੈ ਕੇ ਜਾਣਾ ਉਹਨੂੰ, ਫਿਰਦੀ ਰਹੂਗੀ ਉਹ, ਫੇਰ ਲੈ ਜਾਂਗੇ ਕਿਤੇ।
ਐਂ ਕਿਵੇਂ ਫਿਰਦੀ ਰਹੂਗੀ? ਤੂੰ ਤਾਂ ਕਹਿਤਾ ਫਿਰਦੀ ਰਹੂਗੀ।
ਚਾਹ ਪਾਣੀ ਪੁੱਛ ਲਿਆ ਉਹਨੇ ਤੈਨੂੰ ਪਹਿਲਾਂ? ਤੂੰ ਆਪ ਹੀ ਦੇਖ ਲੈ।
ਬਣਾਈ ਜਾਂਦੀ ਹੈ ਚਾਹ, ਪੁੱਛ ਲਿਆ ਮੈਨੂੰ ਚਾਹ ਪਾਣੀ।
ਮੈਨੂੰ ਤਾਂ ਪੁੱਛ ਲਿਆ, ਮੈਨੂੰ ਤਾਂ ਪੁੱਛ ਲਿਆ ਸੀ ਉਹਨੇ ਜਦੋਂ ਮੈਂ ਆਇਆ ਸੀ ਘਰੇ।
ਚੱਲ ਪੁੱਤ ਤੂੰ ਪੈ ਜਾ। ਆਹੋ ਪੁੱਛ ਲਿਆ ਸੀ, ਫਿਰ ਉਹ ਜਿਹਾ ਜਾ ਜਾਂ ਤੂੰ ਕਰਦਾ ਫਿਰ ਅਗਲੀ ਵੀ ਉਹੋ ਜਿਹਾ ਕਰੂਗੀ।
ਚੱਲ ਠੀਕ ਆ, ਮੈਨੂੰ ਬੁਲਾਓ ਨਾ, ਨੀਂਦ ਆਈ ਜਾਂਦੀ ਆ।
ਨਹੀਂ ਬੁਲਾਉਂਦੇ, ਪੈ ਜਾ।
ਆਲੋ ਜੀ ਚਾਹ ਪੀ ਲਓ, ਤੁਹਾਨੂੰ ਬੁਲਾਈ ਜਾਂਦੀ ਆ, ਚਾਹ ਪੀ ਲਓ।
ਹੂੰ ਤੂੰ ਨਾ ਯਾਰ ਪੈਣ ਦੇਈਂ ਕਦੇ ਮੈਨੂੰ ਚੱਜ ਨਾਲ।
ਓਹੋ, ਮੈਂ ਤਾਂ ਚਾਹ ਹੀ ਪੁੱਛੀ ਨਹੀਂ, ਹੋਰ ਦੱਸ ਮੈਂ ਤੁਹਾਨੂੰ ਕੀ ਕਹਿਤਾ।
ਅੱਛਾ ਉਦੋਂ ਪੁੱਛ ਲੈਣੀ ਸੀ ਜਦੋਂ ਘਰੇ ਆਇਆ ਸੀਗਾ।
ਉਦੋਂ ਚਾਹ ਬਣੀ ਨਹੀਂ ਸੀ, ਹੁਣ ਬਣ ਗਈ ਤਾਂ ਪੁੱਛ ਲਈ ਚਾਹ ਮੈਂ।
ਹਾਂ ਬੇਬੇ ਵਾਸਤੇ ਬਣਾਈ ਹੋਊਗੀ, ਬਸ ਜਿਹੜੀ ਬਚੀ ਹੋਊਗੀ ਉਹ ਮੇਰੇ ਮੱਥੇ ਮਾਰ ਲਿਆ ਕੇ।
ਅੱਗੇ ਕੌਣ ਪਿਆਉਂਦਾ ਤੁਹਾਨੂੰ ਚਾਹ ਪਾਣੀ? ਅੱਗੇ ਮੈਂ ਹੀ ਬਣਾਉਣੀ ਆ।
ਆਹੋ ਤੂੰ ਹੀ ਪਿਆਉਣੀ ਆ, ਬਹਿ ਜਾ, ਤੇਰੇ ਨਾਲ ਗੱਲ ਕਰਨੀ ਆ।
ਸ਼ੁਕਰ ਆ ਕੋਈ ਗੱਲ ਕਰੋਗੇ।
ਨਾ ਕੀ ਗੱਲ ਕਰਾਂ ਮੈਂ ਤੇਰੇ ਨਾਲ? ਬੇਬੇ ਆਈ ਬਾਅਦ ਚ ਆ, ਪਹਿਲਾਂ ਤੂੰ ਕੰਨ ਭਰਨ ਲੱਗ ਗਈ ਬੇਬੇ ਨੂੰ, ਹੈ ਮੇਰੇ ਬਾਰੇ ਚੁਗਲੀਆਂ ਲਾਉਣ ਲੱਗ ਗਈ ਵੀ ਐਂ ਕਰਦਾ ਐਂ ਕਰਦਾ।
ਮੈਂ ਕੀ ਕੰਨ ਭਰਿਆ? ਜਿਹੜੀ ਗੱਲ ਹੋਈ ਹੈ ਮੈਂ ਤਾਂ ਉਹੀ ਦੱਸੀ ਹੈ ਬੇਬੇ ਨੂੰ।
ਨਾ ਫਿਰ ਕੀ ਹੋ ਗਿਆ ਦੱਸ ਕੇ ਬੇਬੇ ਨੂੰ, ਬੇਬੇ ਨੇ ਕੀ ਕਰਤਾ?
ਬੇਬੇ ਨੇ ਸਮਝਾਇਆ ਹੋਊਗਾ ਤੁਹਾਨੂੰ, ਤੁਹਾਨੂੰ ਪੁੱਛਿਆ ਹੋਊਗਾ ਵੀ ਕੀ ਗੱਲ ਹੋ ਗਈ, ਐਂ ਕਿਉਂ ਰਹਿਣਾ, ਵੀ ਕੋਈ ਟੈਨਸ਼ਨ ਆ ਤਾਂ ਦੱਸ ਦੇ, ਕਿ ਬੇਬੇ ਨੇ ਗੋਲੀ ਮਾਰਤੀ ਤੁਹਾਡੇ?
ਉਹ ਯਾਰ ਕੁਝ ਨਹੀਂ ਹੋਇਆ ਮੈਨੂੰ, ਠੀਕ ਆ ਨਾ, ਬਾਹਲੇ ਅੰਤਰੇ ਲੈਣ ਦੀ ਲੋੜ ਨਹੀਂ, ਜਿਹੜੀ ਗੱਲ ਹੈਗੀ ਆ ਮੈਂ ਆਪਦੇ ਆਪ ਸੋਲਵ ਕਰ ਲੂੰਗਾ।
ਫਿਰ ਅੰਤਰੇ ਨਹੀਂ ਲੈਂਦੇ ਹੈਗੇ, ਅਸੀਂ ਤਾਂ ਗੱਲ ਪੁੱਛਦੇ ਆ ਵੀ ਤੁਸੀਂ ਟੈਨਸ਼ਨ 'ਚ ਰਹਿੰਦੇ ਹੋ, ਸਾਨੂੰ ਵੀ ਫਿਕਰ ਹੁੰਦੀ ਆ ਵੀ ਕੀ ਗੱਲ ਆ ਕੀ ਨਹੀਂ ਗੱਲ। ਚੱਲ ਜੇ ਸਾਡੇ ਕੋਲ ਕੋਈ ਹੱਲ ਹੋਇਆ ਅਸੀਂ ਹੱਲ ਵੀ ਕਰ ਦਾਂਗੇ ਕਿਸੇ ਗੱਲ ਦਾ।
ਕੀ ਹੱਲ ਕਰ ਦੇਂਗੇ? ਤੇਰੇ ਕੋਲ ਕੋਈ ਹੱਲ ਨਹੀਂ ਹੈਗਾ। ਜਿਹੜੇ ਕੋਲੇ ਹੱਲ ਸੀ ਮੈਂ ਕਾਲੇ ਕੋਲੇ ਜਾ ਵੜਿਆ ਸੀ, ਸਾਡੀ ਗੱਲਬਾਤ ਹੋ ਗਈ, ਜੋ ਗੱਲ ਠੀਕ ਹੋ ਗਈ ਬਸ ਠੀਕ ਆ ਯਾਰ,
ਬਸ ਠੀਕ ਹੈ, ਫਿਰ ਗੱਲ ਹੀ ਪੁੱਛ ਰਹੇ ਆ ਵੀ ਕੀ ਗੱਲ ਆ, ਤੁਸੀਂ ਦੱਸਦੇ ਕਿਉਂ ਨਹੀਂ ਹੈਗੇ?
ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ।
ਫਿਰ ਤੁਸੀਂ ਮੇਰੇ ਨਾਲ ਕਾਹਤੋਂ ਇੰਨਾ ਚੱਜ ਨਾਲ ਨਹੀਂ ਬੋਲਦੇ?
ਕੀ ਬੋਲਾਂ ਚੱਜ ਨਾਲ, ਤੂੰ ਹਰੇਕ ਗੱਲ ਤੇ ਆਂਤਰੇ ਲੈਣ ਲੱਗ ਜਾਨੀ ਆ।
ਮੈਂ ਤਾਂ ਅੰਤਰੇ ਲੈਂਦੀ ਨਹੀਂ, ਜਸਟ ਇੰਨਾ ਹੀ ਪੁੱਛਦੀ ਨੇ ਕਿੱਧਰ ਜਾਂਦੇ ਕਿੱਧਰੋਂ ਆਉਣੇ, ਇੰਨਾ ਕੁ ਤਾਂ ਹੱਕ ਹੈਗਾ ਮੇਰਾ ਪੁੱਛਣ ਦਾ, ਤੇ ਇਹ ਮੈਂ ਪੁੱਛੂੰਗੀ, ਤੁਸੀਂ ਰੋਕ ਨਹੀਂ ਸਕਦੇ।
ਬੇਬੇ ਨੂੰ ਪੁੱਛ ਲੈ।
ਕਿਉਂ ਬੇਬੇ ਨੂੰ ਬੇਬੇ ਨਾਲ ਵਿਆਹੀ ਆ ਮੈਂ,
ਨਾ ਫਿਰ ਜੇ ਵਿਆਹੀ ਮੇਰੇ ਨਾਲ ਦਿਮਾਗ ਤਾਂ ਨਹੀਂ ਖਾਣਾ ਮੇਰਾ।
ਪਰ ਹੋਰ ਕਿਹਦਾ ਦਿਮਾਗ ਖਾਊਂਗੀ?
ਉਧਰੋਂ ਕੰਮ ਤੋਂ ਥੱਕੇ ਆਉਣਾ, ਉਦੋਂ ਆ ਕੇ ਹੱਥ ਨੇ ਆ ਕੇ ਤੂੰ ਲੱਗ ਜਾਨੀ ਆ ਸਿਰ ਖਾਣ ਯਾਰ।
ਕੀ ਸਿਰ ਖਾਦਾ? ਜੇ ਦੋ ਮਿੰਟ ਤੇਰੇ ਕੋਲ ਬਹਿ ਜਾਣੀ, ਗੱਲਾਂ ਕਰ ਲੈਣੀ, ਸਿਰ ਖਾ ਲੈਣੀ ਤੇਰਾ ਹੈ।
ਚਾਹ ਪੀ ਲਾ ਮੈਂ?
ਪੀ ਲਾ ਯਾਰ, ਹੱਦ ਹੁੰਦੀ ਆ ਲਾਡੀ, ਬਿਨਾਂ ਗੱਲੋਂ ਵੀ ਬੰਦੇ ਨੇ ਕਲੇਸ਼ ਪਾਈ ਰੱਖਣਾ ਘਰੇ। ਮੈਂ ਕੁਝ ਕਹਿੰਦੀ ਵੀ ਨਹੀਂ ਤੈਨੂੰ
ਆਹੋ ਮੈਂ ਹੀ ਪਾਉਣਾ, ਮੈਂ ਹੀ ਪਾਉਣਾ ਕਲੇਸ਼, ਕੱਲਾ ਮੈਂ ਹੀ ਪਾਉਣਾ, ਤੂੰ ਤਾਂ ਜਮਾਂ ਨਹੀਂ ਕਲੇਸ਼ ਪਾਉਂਦੀ।
ਕਿ ਹੁਣ ਤਾਂ ਤੈਨੂੰ ਹਰ ਇੱਕ ਗੱਲ ਹੀ ਕਲੇਸ਼ ਲੱਗਦੀ ਆ।
ਨਾ ਕਲੇਸ਼ ਵਾਲੀ ਗੱਲ ਹੀ ਸੀਗੀ, ਬੇਬੀ ਆਈ, ਬੇਬੇ ਆਈ ਬਾਅਦ ਵਿੱਚ ਆ, ਤੂੰ ਨਾਨੇ ਦਾ ਪਤਾ ਨਹੀਂ ਲੈਣਾ, ਕੋਈ ਲੈਣਾ ਨਹੀਂ ਦੇਣਾ ਨਹੀਂ ਪਹਿ-
ਮੈਂ ਸਾਰਾ ਕੁਝ ਹੀ ਪਤਾ ਵੀ ਲਿਆ, ਬੇਬੇ ਦਾ ਵੀ ਪਤਾ ਲਿਆ, ਨਾਨੇ ਦਾ ਪਤਾ ਲਿਆ। ਨਾ ਜੇ ਤੂੰ ਘਰੇ ਨਹੀਂ ਹੁੰਦਾ ਉਦੋਂ ਬੇਬੇ ਦਾ ਖਿਆਲ ਕਿਉਂ ਰੱਖਦਾ?
ਹੂੰ
ਮੈਂ ਹੀ ਰੱਖਦੀ ਆ।
ਰੱਖਦਾ ਨਾਲ ਨਾ ਨਾ ਤੈਨੂੰ ਕੀ ਲੋੜ ਸੀਗੀ ਪਰਮ ਵਾਲੀ ਗੱਲ ਦੱਸਣ ਦੀ ਬੇਬੇ ਨੂੰ?
ਨਾ ਹੋਰ ਨਾ ਹੋਰ ਕਿਉਂ ਦੱਸੂਗੀ? ਘਰੇ ਬੇਬੇ ਤਾਂ ਹੈ ਜਿਹੜੀ ਮੇਰੀ ਗੱਲ ਸੁਣਦੀ ਆ। ਜੇ ਤੂੰ ਨਹੀਂ ਸੁਣਦਾ ਮੇਰੀ ਗੱਲ, ਫਿਰ ਬੇਬੇ ਨੂੰ ਤਾਂ ਦੱਸੂਗੀ ਮੈਂ।
ਇਹ ਚੰਗੀ ਗੱਲ ਆ ਨਾ ਫਿਰ ਇਹ ਮਾਂ ਕੋਲੇ ਗੱਲ ਕਰਨ ਵਾਲੀ ਗੱਲ ਤੇਰੀ।
ਹਾਂ ਫਿਰ ਤੇਰੀਆਂ ਚੰਗੀਆਂ ਗੱਲਾਂ ਨੇ।
ਉਹ ਜਦੋਂ ਮੈਂ ਤੈਨੂੰ ਕਹੀ ਨਾ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀਗੀ,
ਫਿਰ ਗੱਲ ਦੱਸ ਦੇ ਕੀ ਗੱਲ ਆ ਫਿਰ, ਜੇ ਇਹੋ ਜੀ ਗੱਲ ਨਹੀਂ ਤਾਂ ਕੀ ਗੱਲ ਆ ਫਿਰ?
ਕੋਈ ਗੱਲ ਨਹੀਂ।
ਫਿਰ ਐਂ ਕਿਉਂ ਰੁੱਖਾ ਰੁੱਖਾ ਜਿਹਾ ਬਿਹੇਵ ਕਰਦਾ? ਕੋਈ ਗੱਲ ਆ ਤਾਂ ਦੱਸ ਮੈਨੂੰ, ਬਿਨਾਂ ਗੱਲ ਲੜਾਈ ਪਾਉਣ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ।
ਯਾਰ ਮੈਂ ਕੀ ਲੜਾਈ ਕਰ ਲਈ, ਮੈਨੂੰ ਤਾਂ ਇਹ ਗੱਲ ਨਹੀਂ ਸਮਝ ਲੱਗਦੀ। ਮੈਂ ਤਾਂ ਚੁੱਪਚਾਪ ਆ ਕੇ ਅੰਦਰ ਪੈ ਗਿਆ, ਭੌਂਕੀ ਤਾਂ ਤੂੰ ਜਾਂਦੀ ਆ ਕੁੱਤਿਆਂ ਵਾਂਗੂ।
ਅੱਛਾ, ਜੇ ਮੈਂ ਕੁਝ ਪੁੱਛ ਲੈਣੀ ਤਾਂ ਮੈਂ ਭੌਂਕਣ ਲੱਗ ਗਈ ਹੈ ਹੁਣ।
ਤੇ ਹੁਣ ਹੋਰ ਕੀ ਆ, ਹਾਂ ਸੁੱਤੇ ਪਏ ਨੂੰ ਉਠਾ ਕੇ ਫਿਰ ਫਿਰ ਤੂੰ ਅੰਤਰੇ ਲੈਣ ਲੱਗ ਗਈ। ਜਦੋਂ ਮੈਥੋਂ ਇੰਨੇ ਸਵਾਲ ਜਵਾਬ ਆ ਜਵਾ-
ਮੈਂ ਤਾਂ ਮੈਂ ਚਾਹ ਹੀ ਫੜਾਉਣ ਆਈ ਸੀ, ਤੁਸੀਂ ਕਿਹਾ ਤੂੰ ਬੇਬੇ ਨੇ ਕੰਨ ਭਰਤੇ,
ਫਿਰ ਮੈਂ ਤਾਂ ਗੱਲ ਕਰਨੀ ਆ ਹੁਣ।
ਤੇ ਫਿਰ ਮੈਂ ਵੀ ਬੇਬੇ ਨੂੰ ਦੱਸੂਗੀ ਗੱਲਾਂ।
ਦੱਸੀ ਜਾ ਜਾਂ ਹੁਣ ਵੀ ਦੱਸ ਦੇ ਵੀ ਕਲੇਸ਼ ਵਾਲਿਆਂ ਨੇ।
ਪਰ ਮੈਨੂੰ ਕੀ ਲੋੜ ਆ ਦੱਸਣ ਦੀ?
ਇੱਕ ਤਾਂ ਊਂ ਨੀ ਦਿਮਾਗ ਸੈੱਟ, ਉੱਤੋਂ ਇਹ ਆ ਜਾਂਦੀ ਹੈ। ਉਹਦਾ ਨਹੀਂ ਪਤਾ ਉਹ ਕੀ ਕਰਦੀ ਹੋਊ ਕੀ ਨਹੀਂ। ਕਹੀ ਗਿਆ ਮੈਂ ਕਾਲੇ ਨੂੰ ਵੀ ਨਾ ਦੱਸ, ਨਾ ਦੱਸ, ਨਾ ਦੱਸ। ਮੈਨੂੰ ਲੱਗਦਾ ਰੋਈ ਜਾਂਦੀ ਹੋਊ ਵਿਚਾਰੀ।